Congress party Punjab ਦੇ ਵਿੱਚ ਖਾਸ ਤੌਰ ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਇਸ ਵਕਤ ਕਿਸ ਪੋਜੀਸ਼ਨ ਤੇ ਉਹਨਾਂ ਦੀ ਕੰਪੇਨ ਪਹੁੰਚ ਗਈ ਹੋਈ ਹੈ ਔਰ ਉਹ ਆਪਣੇ ਆਪ ਨੂੰ ਕਿਵੇਂ ਜੱਜ ਕਰਦੇ ਪਏ ਨੇ?
ਇਸ ਤੋਂ ਪਹਿਲਾਂ ਜਿਹੜੀ Lok Sabha ਹੋਈ ਸੀ, ਉਹਦੇ ਵਿੱਚ ਸਾਡੇ ਕੋਲੇ 8 ਸੀਟਾਂ ਸੀ।
ਬਿਲਕੁਲ।
ਤੇ ਹੁਣ ਜਿਹੜਾ ਸਾਡਾ ਇਸ ਵਾਰ ਅਨੁਮਾਨ ਸੀ, 8 ਤੋਂ 10 ਸੀਟਾਂ ਦਾ ਅਨੁਮਾਨ ਸੀ। ਕਹਿਣ ਨੂੰ ਤਾਂ ਆਪਾਂ ਦਾਅਵੇ ਜੋ ਮਰਜ਼ੀ ਕਰੀਏ, ਪਰ ਜਿਹੜਾ ਸਾਡਾ ਅੰਦਰੂਨੀ ਜੋ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਸ ਵਾਰ ਕੁਝ ਪਲੱਸ ਦੇ ਵਿੱਚ ਜਾਵਾਂਗੇ ਪਹਿਲਾਂ ਨਾਲੋਂ।
ਸੁਨੀਲ ਜਾਖੜ ਜੋ ਕਿ ਇੱਕ ਬੜੇ ਵੱਡੇ ਕੱਦ ਦੇ ਲੀਡਰ ਨੇ ਪੰਜਾਬ ਦੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੀ ਚਲੇ ਗਏ। ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਤੁਹਾਡੇ ਗਏ, ਕੁਝ ਵਾਪਸ ਵੀ ਆ ਗਏ। ਉਹਦੇ ਨਾਲ ਪਾਰਟੀ ਨੇ ਕਿਵੇਂ ਰਿਕੂਪ ਕੀਤਾ ਆਪਣੇ ਆਪ ਨੂੰ?
ਕਿ ਕਾਂਗਰਸ ਪਾਰਟੀ ਕਿਸੇ ਵਿਅਕਤੀ ਆਧਾਰਿਤ ਪਾਰਟੀ ਨਹੀਂ, ਇਹ ਵਿਚਾਰਧਾਰਾ ਦੇ ਆਧਾਰਿਤ ਪਾਰਟੀ ਹੈ।
ਜੀ।
ਕਾਂਗਰਸ ਪਾਰਟੀ 139 ਸਾਲ ਤੋਂ ਚੱਲੀ ਆ ਰਹੀ ਹੈ। 28 ਦਸੰਬਰ 1885 ਨੂੰ ਕਾਂਗਰਸ ਪਾਰਟੀ ਬਣੀ ਸੀ। ਉਦੋਂ ਤੋਂ ਲੈ ਕੇ ਇੱਕ ਵਿਚਾਰਧਾਰਾ ਲੈ ਕੇ ਅਸੀਂ ਚੱਲ ਰਹੇ ਹਾਂ। ਉਦੋਂ ਕੋਈ ਰਾਜ ਭਾਗ ਵਾਲੀ ਗੱਲ ਤਾਂ ਹੈ ਨਹੀਂ ਸੀ, ਉਦੋਂ ਤਾਂ ਅਸੀਂ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਤੇ ਉਹੀ ਵਿਚਾਰਧਾਰਾ ਅਸੀਂ ਲੈ ਕੇ ਹੁਣ ਤੱਕ ਚੱਲ ਰਹੇ ਹਾਂ। ਇਸ ਕਰਕੇ ਇਸ ਗੱਲ ਨਾਲ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ ਜੇ ਕੋਈ ਬੰਦਾ ਪਾਰਟੀ ਛੱਡ ਜਾਵੇ ਜਾਂ ਪਾਰਟੀ ਦੇ ਵਿੱਚ ਨਵਾਂ ਆ ਜਾਵੇ। ਕੈਪਟਨ ਅਮਰਿੰਦਰ ਸਿੰਘ ਕਾਂਗਰਸ ਕਰਕੇ ਸੀ, ਨਾ ਕਿ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਕਰਕੇ।
ਬਿਲਕੁਲ। Punjab 'ਚ ਚਾਰ ਪਾਰਟੀਆਂ ਨੇ ਮੇਨ ਮੇਨ ਜਿਹੜੇ ਹੈਗੇ ਨੇ, ਉਹਨਾਂ ਵਿੱਚ ਤੁਹਾਡੀ ਪਾਰਟੀ ਦਾ ਇਕੱਲਾ ਜਿਹੜਾ ਪ੍ਰਧਾਨ ਹੈ ਵੜਿੰਗ ਸਾਹਿਬ, ਉਹਨਾਂ ਨੂੰ ਚੋਣ ਮੈਦਾਨ 'ਚ ਉਤਰਨਾ ਪਿਆ।
ਸੋ ਇਸ ਕਰਕੇ ਆਪਾਂ
ਬਾਕੀ ਤਿੰਨੇ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਉਹ ਪਾਰਟੀ ਦੀ ਕੰਪੇਨ ਨੂੰ ਲੀਡ ਕਰਦੇ ਪਏ ਆ।
ਰਵਨੀਤ ਬਿੱਟੂ ਨੂੰ ਉੱਥੋਂ ਅਸੀਂ ਕਿਸੇ ਹੋਰ ਕੈਂਡੀਡੇਟ ਦੇ ਰਾਹੀਂ ਵੀ ਹਰਾ ਸਕਦੇ ਸੀ, ਪਰ ਸਿਰਫ ਤੇ ਸਿਰਫ ਇੱਕ ਜਵਾਬ ਦੇਣਾ ਸੀ ਵਿਰੋਧੀਆਂ ਨੂੰ ਕਿ ਅਸੀਂ ਜੇ ਤੁਸੀਂ ਕਹੋ ਵੀ ਸਾਡਾ ਕੋਈ ਇੱਕ ਬੰਦਾ ਤੁਸੀਂ ਲੈ ਗਏ ਤੇ ਉਸ ਤੋਂ ਵੱਡਾ ਚਿਹਰਾ ਅਸੀਂ ਉੱਥੇ ਲਿਆਉਣ ਦੀ ਸਮਰੱਥਾ ਰੱਖਦੇ ਹਾਂ।
ਜੀ। ਪਹਿਲੀ ਜੂਨ ਹੈ, ਉਹਦੀ ਬਹੁਤ ਸਾਰੀਆਂ ਉਹਦੇ ਨਾਲ ਜੁੜੀਆਂ ਹੋਈਆਂ ਸਿਗਨੀਫੀਕੈਂਸ ਨੇ। ਜਿਵੇਂ ਪਹਿਲੀ ਜੂਨ ਨੂੰ ਬੇਅਦਬੀਆਂ ਹੋਈਆਂ, ਪਹਿਲੀ ਜੂਨ ਨੂੰ ਹੀ 84 ਦਾ ਜਿਹੜਾ ਬਲੂ ਸਟਾਰ ਆਪਰੇਸ਼ਨ ਹੁੰਦਾ ਹੈ, ਉਹਦੀ ਪਹਿਲੇ ਦਿਨ ਜਿਹੜੀ ਹੈ ਉਹ ਗੋਲੀਬਾਰੀ CRPF ਜਿਹੜੀ ਆ ਉਹ ਦਰਬਾਰ ਸਾਹਿਬ ਦੇ ਉੱਤੇ ਕਰਦੀ ਹੈ ਔਰ ਉਹਨੂੰ ਲੋਕੀ ਇਸ ਚੀਜ਼ ਨੂੰ ਜਿਹੜਾ ਉਹ ਜੋੜ ਰਹੇ ਨੇ। ਪਾਰਟੀ ਦੇ ਉੱਤੇ ਜਿਹੜਾ 84 ਵਾਲਾ ਦੋਸ਼ ਲੱਗਦਾ ਹੈਗਾ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਪਾਰਟੀ ਉਹਦੇ ਚ ਉੱਭਰਨ ਵਾਸਤੇ ਕਿੰਨਾ ਕੁ ਕਾਮਯਾਬ ਹੋਈ ਆ?
ਆਪਰੇਸ਼ਨ ਬਲੂ ਸਟਾਰ ਦੀ ਤੁਸੀਂ ਗੱਲ ਕੀਤੀ ਹੈ, ਪਾਰਟੀ ਨੇ ਪਾਰਲੀਮੈਂਟ ਦੇ ਅੰਦਰ ਵੀ ਮਾਫੀ ਮੰਗ ਲਈ ਹੈ, ਪਾਰਲੀਮੈਂਟ ਤੋਂ ਬਾਹਰ ਵੀ ਜਿਹੜੇ ਉਸ ਵੇਲੇ ਵੀ ਸ਼੍ਰੀਮਤੀ ਇੰਦਰਾ ਗਾਂਧੀ ਦਰਬਾਰ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਬਹੁਤ ਮਾੜੀ ਗੱਲ।
ਜੀ।
ਕਰਜ਼ਾ ਮਾਫੀ ਅਸੀਂ ਕੀਤੀ ਕੋਆਪਰੇਟਿਵ ਬੈਂਕ ਦੇ ਤਕਰੀਬਨ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ, ਕੋਆਪਰੇਟਿਵ ਬੈਂਕਾਂ ਦੇ ਬਹੁਤ ਵੱਡੇ ਪੱਧਰ ਤੇ ਕਰਜ਼ੇ ਮਾਫ ਕੀਤੇ। ਇਸੇ ਤਰ੍ਹਾਂ 2 ਲੱਖ ਤੱਕ ਵਾਲਾ ਜਿਹੜਾ ਸੀਗਾ, ਜਿਹੜੇ ਛੋਟੇ ਕਿਸਾਨ ਸੀ ਉਹਨਾਂ ਦਾ 2 ਲੱਖ ਤੱਕ ਦਾ ਵੀ ਮਾਫ ਕੀਤਾ।
ਨਸ਼ਿਆਂ ਦੀ ਗੱਲ ਵੀ ਜਿਹੜੀ ਚੱਲੀ ਸੀ, ਉਹਦਾ ਵੀ ਮਾਨ ਸਾਹਿਬ ਤੁਹਾਡੇ ਉੱਤੇ ਬਹੁਤ ਇਲਜ਼ਾਮ ਲਾਉਂਦੇ ਕਿ ਤੁਹਾਡੀ ਸਰਕਾਰ ਨੇ ਕੁਝ ਨਹੀਂ ਕੀਤਾ, ਕੋਈ ਲੱਕ ਨਹੀਂ ਤੋੜਿਆ।
ਅਸੀਂ ਉਦੋਂ ਲੱਕ ਵੀ ਤੋੜਿਆ ਸੀ, ਅਸੀਂ ਨਸ਼ੇ ਤੇ ਕੰਟਰੋਲ ਵੀ ਕੀਤਾ ਸੀ। ਔਰ ਉਹਦੇ ਤੋਂ ਇਲਾਵਾ ਅੱਜ ਜਾ ਕੇ ਦੇਖੋ, ਅੱਜ ਨਸ਼ੇ ਦੀ ਘਰੋਂ ਘਰੀ ਸਪਲਾਈ ਹੈ। ਅੱਜ ਕੰਵਰ ਵਿਜੇ ਪ੍ਰਤਾਪ ਖੁਦ ਕਹਿ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਤੇ ਰਾਘਵ ਚੱਢਾ ਵਿਕਾ ਰਿਹਾ। 2004 ਤੋਂ ਲੈ ਕੇ 2014 ਤੱਕ ਡਾਕਟਰ ਮਨਮੋਹਨ ਸਿੰਘ ਦਾ ਪੀਰੀਅਡ ਸੀ Congress ਦੀ ਸਰਕਾਰ। 2004 ਦੇ ਵਿੱਚ ਆਮ ਮਜ਼ਦੂਰ ਦੀ ਦਿਹਾੜੀ ਜਿਹੜੀ ਉਹ 50 ਰੁਪਏ ਹੁੰਦੀ ਸੀ ਤੇ 10 ਸਾਲਾਂ ਤੋਂ ਬਾਅਦ ਜਿਹੜੀ ਮਜ਼ਦੂਰ ਦੀ ਦਿਹਾੜੀ 400 ਹੋ ਗਈ ਸੀ ਕਿਉਂਕਿ ਆਮ ਵਿਅਕਤੀ ਦੀ ਆਮਦਨ ਅਸੀਂ ਵਧਾਈ ਸੀ।
ਜੀ, ਪ੍ਰੋਗਰਾਮ Lok Sabha ਚੋਣਾਂ ਦੰਗਲ 2024 ਦੇ ਵਿੱਚ ਤੁਹਾਡਾ ਸਵਾਗਤ ਹੈ ਔਰ ਸਾਡੇ ਇਸ ਪ੍ਰੋਗਰਾਮ ਦੇ ਅੱਜ ਵਿਸ਼ੇਸ਼ ਮਹਿਮਾਨ ਨੇ Congress ਪਾਰਟੀ ਤੋਂ ਸੀਨੀਅਰ ਬੁਲਾਰੇ ਨੇ ਉਹਨਾਂ ਦੇ ਔਰ ਲੀਡਰ ਨੇ Congress ਪਾਰਟੀ ਦੇ Jaswinder Singh Sikhanwala. Sikhanwala ਜੀ, ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਪਹਿਲੀ ਤਰੀਕ ਨੂੰ ਲੋਕਾਂ ਨੇ ਫੈਸਲਾ ਕਰ ਦੇਣਾ ਪੰਜਾਬ ਦਿਆਂ ਨੇ ਕਿ ਉਹਨਾਂ ਦੇ ਕਿਹੜੇ-ਕਿਹੜੇ ਨੁਮਾਇੰਦੇ ਉਹਨਾਂ ਨੇ 2024 ਦੇ ਵਿੱਚ 18ਵੀਂ Lok Sabha ਦੇ ਵਿੱਚ ਭੇਜਣੇ ਆ ਔਰ ਪਾਰਟੀਆਂ ਆਪਣੇ ਆਪਣੇ ਲੈਵਲ ਤੇ ਪੱਬਾਂ ਭਾਰ ਨੇ, ਕਿਉਂਕਿ ਸਮਾਂ ਥੋੜਾ ਰਹਿ ਗਿਆ ਹੋਇਆ ਔਰ ਪੂਰਾ ਜ਼ੋਰ ਹਰ ਪਾਰਟੀ ਦਾ ਲੱਗ ਰਿਹਾ ਹੋਇਆ। ਸੋ ਅਸੀਂ ਜਾਣਨਾ ਚਾਹਾਂਗੇ ਕਿ Congress ਪਾਰਟੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਇਸ ਵਕਤ ਕਿਸ ਪੋਜੀਸ਼ਨ ਤੇ ਉਹਨਾਂ ਦੀ ਕੰਪੇਨ ਪਹੁੰਚ ਗਈ ਹੋਈ ਹੈ ਔਰ ਉਹ ਆਪਣੇ ਆਪ ਨੂੰ ਕਿਵੇਂ ਜੱਜ ਕਰਦੇ ਪਏ ਨੇ, ਕਿਉਂਕਿ ਉਹਨਾਂ ਦੇ ਸਾਹਮਣੇ ਕਈ ਜਿਹੜੀਆਂ ਨੇ ਉਹ ਚੁਣੌਤੀਆਂ ਵੀ ਨੇ, ਉਹਦੀਆਂ ਆਪਾਂ ਵੀ ਗੱਲ ਕਰਾਂਗੇ, ਪਰ ਇਸ ਟਾਈਮ ਅਸੈਸਮੈਂਟ ਤੁਹਾਡੀ ਕੀ ਹੈ ਪਾਰਟੀ ਦੀ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜੀ Lok Sabha ਹੋਈ ਸੀ ਉਹਦੇ ਵਿੱਚ ਸਾਡੇ ਕੋਲੇ 8 ਸੀਟਾਂ ਸੀ।
ਬਿਲਕੁਲ।
ਤੇ ਹੁਣ ਜਿਹੜਾ ਸਾਡਾ ਇਸ ਵਾਰ ਅਨੁਮਾਨ ਸੀ 8 ਤੋਂ 10 ਸੀਟਾਂ ਦਾ ਅਨੁਮਾਨ ਸੀ। ਕਹਿਣ ਨੂੰ ਤਾਂ ਆਪਾਂ ਦਾਅਵੇ ਜੋ ਮਰਜ਼ੀ ਕਰੀਏ, ਪਰ ਜਿਹੜਾ ਸਾਡਾ ਅੰਦਰੂਨੀ ਜੋ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਸ ਵਾਰ ਕੁਝ ਪਲੱਸ ਦੇ ਵਿੱਚ ਜਾਵਾਂਗੇ ਪਹਿਲਾਂ ਨਾਲੋਂ, ਤੇ ਉਸੇ ਅਨੁਮਾਨ ਤੇ ਹਲੇ ਅਸੀਂ ਖੜੇ ਹਾਂ ਕਿਉਂਕਿ ਲੋਕਾਂ ਦਾ ਜਿਸ ਢੰਗ ਦੇ ਨਾਲ ਹੰਗਾਰਾ Congress ਪਾਰਟੀ ਨੂੰ ਮਿਲ ਰਿਹਾ ਤੇ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਫੇਲ ਹੋਈ ਹੈ ਬਹੁਤ ਬੁਰੀ ਤਰ੍ਹਾਂ, ਉਸ ਹਿਸਾਬ ਦੇ ਨਾਲ ਜੋ ਸਾਡੀ ਅਸੈਸਮੈਂਟ ਹੈ ਉਹ ਇਹ ਹੈ ਕਿ 8 ਤੋਂ 10 ਸੀਟਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਲਵਾਂਗੇ।
ਜੀ, ਜੀ ਜੀ। Sikhanwala ਸਾਹਿਬ, ਪਾਰਟੀ ਨੂੰ ਜਿਹੜੀ ਪਿਛਲੇ ਦਿਨਾਂ ਵਿੱਚ ਦਲ ਬਦਲੀਆਂ ਕਾਰਨ ਪਾਰਟੀ ਤੇ ਵੱਡੇ ਲੀਡਰ ਤੁਹਾਡੇ ਚਲੇ ਗਏ, ਜਿਹਦੇ ਵਿੱਚ ਰਵਨੀਤ ਬਿੱਟੂ ਹੈ, ਪਰਨੀਤ ਕੌਰ ਨੇ, ਸੁਸ਼ੀਲ ਰਿੰਕੂ ਤੁਹਾਨੂੰ ਪਹਿਲਾਂ ਪਿਛਲੇ ਸਾਲ ਜਿਹੜੇ ਆ ਉਹ ਛੱਡ ਕੇ ਚਲੇ ਗਏ ਆਮ ਆਦਮੀ ਪਾਰਟੀ 'ਚ, ਫਿਰ ਬੀਜੇਪੀ 'ਚ ਚਲੇ ਗਏ। ਔਰ ਇਸ ਤੋਂ ਵੀ ਵੱਡੀ ਗੱਲ ਕਿ ਸੁਨੀਲ ਜਾਖੜ ਜੋ ਕਿ ਇੱਕ ਬੜੇ ਵੱਡੇ ਕੱਦ ਦੇ ਲੀਡਰ ਨੇ ਪੰਜਾਬ ਦੇ Congress ਪਾਰਟੀ ਦੇ, ਉਹਨਾਂ ਦੇ ਵੀ ਚਲੇ ਗਏ। ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਤੁਹਾਡੇ ਗਏ, ਕੁਝ ਵਾਪਸ ਵੀ ਆ ਗਏ। ਉਹਦੇ ਨਾਲ ਪਾਰਟੀ ਨੇ ਕਿਵੇਂ ਰਿਕੂਪ ਕੀਤਾ ਆਪਣੇ ਆਪ ਨੂੰ? ਕੀ ਲੱਗਦਾ ਉਹਨਾਂ ਨੂੰ ਕਿ ਇਹ ਇੰਨੀਆਂ ਚੇਂਜਸ ਤੋਂ ਬਾਅਦ ਪਾਰਟੀ ਜਿਹੜੀ ਹੈ ਉਹ ਜਿਹੜਾ ਤੁਸੀਂ ਕਲੇਮ ਕਰਦੇ ਹੋ ਉਹਦੇ ਲਈ ਪਾਰਟੀ ਨੇ ਆਪਣੇ ਆਪ ਨੂੰ ਸਟਰੈਂਥਨ ਕਰ ਲਿਆ?
ਇੱਕ ਤਾਂ ਵੜੈਚ ਸਾਹਿਬ ਜੀ, ਪਹਿਲੀ ਗੱਲ ਸਮਝਣ ਵਾਲੀ ਇਹ ਹੈ ਕਿ ਕਾਂਗਰਸ ਪਾਰਟੀ ਕਿਸੇ ਵਿਅਕਤੀ ਆਧਾਰਿਤ ਪਾਰਟੀ ਨਹੀਂ, ਇਹ ਵਿਚਾਰਧਾਰਾ ਦੇ ਆਧਾਰਿਤ ਪਾਰਟੀ ਹੈ।
ਜੀ।
ਕਾਂਗਰਸ ਪਾਰਟੀ 139 ਸਾਲ ਤੋਂ ਚੱਲੀ ਆ ਰਹੀ ਹੈ। 28 ਦਸੰਬਰ 1885 ਨੂੰ ਕਾਂਗਰਸ ਪਾਰਟੀ ਬਣੀ ਸੀ। ਉਦੋਂ ਤੋਂ ਲੈ ਕੇ ਇੱਕ ਵਿਚਾਰਧਾਰਾ ਲੈ ਕੇ ਅਸੀਂ ਚੱਲ ਰਹੇ ਹਾਂ। ਉਦੋਂ ਕੋਈ ਰਾਜ ਭਾਗ ਵਾਲੀ ਗੱਲ ਤਾਂ ਹੈ ਨਹੀਂ ਸੀ, ਉਦੋਂ ਤਾਂ ਅਸੀਂ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਤੇ ਉਹੀ ਵਿਚਾਰਧਾਰਾ ਅਸੀਂ ਲੈ ਕੇ ਹੁਣ ਤੱਕ ਚੱਲ ਰਹੇ ਹਾਂ। ਇਸ ਕਰਕੇ ਇਸ ਗੱਲ ਨਾਲ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ ਜੇ ਕੋਈ ਬੰਦਾ ਪਾਰਟੀ ਛੱਡ ਜਾਵੇ ਜਾਂ ਪਾਰਟੀ ਦੇ ਵਿੱਚ ਨਵਾਂ ਆ ਜਾਵੇ। ਸੋ ਇਸ ਕਰਕੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਆਪਾਂ ਉਦਾਹਰਨ ਲਓ, ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ ਤੇ ਉਦੋਂ ਉਹ ਇਹ ਕਹਿੰਦੇ ਸੀ ਵੀ ਮੇਰੇ ਸਿਰ ਤੇ ਪੰਜਾਬ ਦੀ ਕਾਂਗਰਸ ਚੱਲਦੀ ਹੈ। ਪਰ ਉਸ ਤੋਂ ਬਾਅਦ ਦੇਖੋ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਨੂੰ ਛੱਡ ਗਏ, ਕਾਂਗਰਸ ਨੇ ਤਾਂ ਫੇਰ 18 ਸੀਟਾਂ ਲੈ ਲਈਆਂ। ਕੈਪਟਨ ਅਮਰਿੰਦਰ ਸਿੰਘ ਦੀ ਖੁਦ ਦੀ ਐਮਐਲਏ ਦੀ ਜ਼ਮਾਨਤ ਜ਼ਬਤ ਹੋ ਗਈ। ਇਹ ਹਾਲਾਤ ਆ। ਕੈਪਟਨ ਅਮਰਿੰਦਰ ਸਿੰਘ ਕਾਂਗਰਸ ਕਰਕੇ ਸੀ, ਨਾ ਕਿ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਕਰਕੇ। ਜੀ।
ਇਹ ਠੀਕ ਹੈ ਤੁਹਾਡੀ ਗੱਲ ਕਿ
ਇਸ ਕਰਕੇ ਜਿਹੜੇ ਕੋਈ ਛੱਡ ਕੇ ਸਾਨੂੰ, ਉਹਦੇ ਨਾਲ ਕੋਈ ਬਾਹਲਾ ਵੱਡੀ ਫਰਕ ਵਾਲੀ ਗੱਲ ਨਹੀਂ। ਦੇਖੋ ਤੁਸੀਂ, ਰਵਨੀਤ ਬਿੱਟੂ ਛੱਡ ਕੇ ਗਏ ਲੁਧਿਆਣਾ ਤੋਂ ਤੇ ਉੱਥੇ ਕੋਈ ਖਲਾਅ ਪੈਦਾ ਨਹੀਂ ਹੋਇਆ, ਉੱਥੇ ਮਜ਼ਬੂਤ ਹੋਈ ਹੈ ਕਾਂਗਰਸ।
ਜੀ,
ਉੱਥੋਂ ਸਾਡੇ ਰਾਜਾ ਅਮਰਿੰਦਰ ਸਿੰਘ ਲੜ ਰਹੇ ਆ ਤੇ ਉਹ ਤਕੜੇ ਹੋ ਕੇ ਲੜ ਰਹੇ ਆ, ਅਸੀਂ ਜਿੱਤਾਂਗੇ ਉਹ ਸੀਟ ਤਾਂ ਪੱਕੀ ਸਾਡੀ ਸ਼ੋਰ ਹੈ। ਜਾਖੜ ਸਾਹਿਬ ਛੱਡ ਕੇ ਗਏ ਆ, ਜਾਖੜ ਸਾਹਿਬ ਦਾ ਜਿਹੜੀ ਫਿਰੋਜ਼ਪੁਰ ਵਾਲੀ ਸੀਟ ਉਹ ਵੀ ਅਸੀਂ ਜਿੱਤਾਂਗੇ।
ਜਸਵਿੰਦਰ ਜੀ, ਜਸਵਿੰਦਰ ਜੀ, ਜਿਹੜੀ ਇੱਕ ਗੱਲ ਆਮ ਚੱਲਦੀ ਪਈ ਹੈ ਕਿ ਲੋਕਲ ਲੀਡਰ ਤੁਸੀਂ ਕਿਉਂ ਨਹੀਂ ਰੱਖ ਸਕੇ? ਲੁਧਿਆਣੇ ਦੇ ਵਿੱਚ ਵੀ ਤੁਹਾਨੂੰ ਨਹੀਂ ਲੱਭਿਆ, ਅਨੰਦਪੁਰ ਸਾਹਿਬ ਦੇ ਵਿੱਚ ਵੀ ਲੋਕਲ ਲੀਡਰ ਜਿਹੜਾ ਉਹ ਨਹੀਂ ਲੱਭਿਆ। ਇਹ ਗੱਲ ਕਹਿੰਦੇ ਆ ਕਿ ਬਾਹਰਲਾ ਬੰਦਾ ਤੁਸੀਂ ਲਿਆ ਕੇ ਲਾਇਆ ਉੱਥੇ ਔਰ ਪ੍ਰਧਾਨ ਸਾਹਿਬ ਨੂੰ ਆਪ ਉਤਰਨਾ ਪਿਆ।
ਨਹੀਂ ਦੇਖੋ ਜੀ, ਵੈਸਾ ਨਹੀਂ, ਇਹ ਗੱਲ ਸਮਝਣ ਵਾਲੀ ਗੱਲ ਇਹ ਹੈ ਜੀ ਕਿ ਬੰਦੇ ਸਾਰੇ ਲੋਕਲ ਹੈ, ਬਾਹਰਲਾ ਨਹੀਂ ਆਪਾਂ ਕਹਿ ਸਕਦੇ।
ਜੀ, ਜੀ।
ਪਹਿਲੀ ਗੱਲ ਤਾਂ ਅਮਰਿੰਦਰ ਸਿੰਘ Raja Warring Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈ। ਉਹ ਪੂਰੇ ਪੰਜਾਬ ਦੇ ਪ੍ਰਧਾਨ ਨੇ ਤੇ ਲੁਧਿਆਣਾ ਪੰਜਾਬ 'ਚ ਹੀ ਆਉਂਦਾ।
ਜੀ।
ਬਾਹਰਲਾ ਕਿਵੇਂ ਹੋਇਆ? ਬਾਹਰਲਾ ਨਾ ਹੋਇਆ। ਇਸੇ ਤਰ੍ਹਾਂ ਜਿਹੜੇ ਸਾਡੇ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਵਾਲੇ, ਇਹ ਪਹਿਲਾਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਆ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਸਿੱਖਿਆ ਮੰਤਰੀ ਰਹੇ ਤੇ ਪੰਜਾਬ ਦੇ PWD minister ਰਹੇ ਆ। ਤੇ ਅਨੰਦਪੁਰ ਸਾਹਿਬ ਵੀ ਪੰਜਾਬ 'ਚ ਹੀ ਆਉਂਦਾ।
ਜੀ ਜੀ।
ਸਾਡੇ ਕੋਲ ਪਰਸਨੈਲਿਟੀਆਂ ਪੰਜਾਬ ਲੈਵਲ ਦੀਆਂ।
ਦੇਖੋ, ਪੰਜਾਬ 'ਚ ਚਾਰ ਪਾਰਟੀਆਂ ਨੇ ਮੇਨ ਮੇਨ ਜਿਹੜੇ ਹੈਗੇ ਨੇ, ਉਹਨਾਂ ਵਿੱਚ ਤੁਹਾਡੀ ਪਾਰਟੀ ਦਾ ਇਕੱਲਾ ਜਿਹੜਾ ਪ੍ਰਧਾਨ ਹੈ ਵੜਿੰਗ ਸਾਹਿਬ, ਉਹਨਾਂ ਨੂੰ ਚੋਣ ਮੈਦਾਨ 'ਚ ਉਤਰਨਾ ਪਿਆ।
ਸੋ ਇਸ ਕਰਕੇ ਆਪਾਂ
ਬਾਕੀ ਤਿੰਨੇ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਉਹ ਪਾਰਟੀ ਦੀ ਕੰਪੇਨ ਨੂੰ ਲੀਡ ਕਰਦੇ ਪਏ ਆ।
ਦੇਖੋ ਜੀ, ਇਹ ਤਾਂ ਸਾਡੀ ਸਟ੍ਰੈਟਜੀ ਸੀਗੀ ਆਪਣੀ, ਕਿਉਂਕਿ ਰਵਨੀਤ ਬਿੱਟੂ ਨੂੰ ਉੱਥੋਂ ਅਸੀਂ ਕਿਸੇ ਹੋਰ ਕੈਂਡੀਡੇਟ ਦੇ ਰਾਹੀਂ ਵੀ ਹਰਾ ਸਕਦੇ ਸੀ, ਪਰ ਸਿਰਫ ਤੇ ਸਿਰਫ ਇੱਕ ਜਵਾਬ ਦੇਣਾ ਸੀ ਵਿਰੋਧੀਆਂ ਨੂੰ ਕਿ ਅਸੀਂ ਜੇ ਤੁਸੀਂ ਕਹੋ ਵੀ ਸਾਡਾ ਕੋਈ ਇੱਕ ਬੰਦਾ ਤੁਸੀਂ ਲੈ ਗਏ ਤੇ ਉਸ ਤੋਂ ਵੱਡਾ ਚਿਹਰਾ ਅਸੀਂ ਉੱਥੇ ਲਿਆਉਣ ਦੀ ਸਮਰੱਥਾ ਰੱਖਦੇ ਹਾਂ।
ਜੀ ਜੀ।
ਇਹ ਉਸ ਸਟ੍ਰੈਟਜੀ ਦੇ ਅਧੀਨ ਜਿਹੜਾ ਅਮਰਿੰਦਰ ਸਿੰਘ Raja Warring ਨੂੰ ਉੱਥੋਂ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ। ਬਾਕੀ ਉੱਥੇ ਸਾਰੀ ਕੰਪੇਨ ਸੰਭਾਲ ਰਹੇ ਆ ਬਾਕੀ ਜਿਹੜੇ ਵਰਕਰ ਆ ਸਾਡੇ, ਅਮਰਿੰਦਰ ਸਿੰਘ Raja Warring ਬਾਕੀ ਸਾਰੇ ਹਲਕਿਆਂ 'ਚ ਵੀ ਜਾ ਰਹੇ ਆ।
ਕੋਈ ਐ ਨਹੀਂਗਾ ਵੀ ਉੱਥੇ ਸੀਮਤ ਨਹੀਂਗੇ।
Sikhawala ਸਾਹਿਬ, ਦੇਖੋ, ਜਿਹੜੀ ਪਹਿਲੀ ਜੂਨ ਹੈ ਉਹਦੀ ਬਹੁਤ ਸਾਰੀਆਂ ਉਹਦੇ ਨਾਲ ਜੁੜੀਆਂ ਹੋਈਆਂ ਸਿਗਨੀਫੀਕੈਂਸ ਨੇ। ਜਿਵੇਂ ਪਹਿਲੀ ਜੂਨ ਨੂੰ ਬੇਅਦਬੀਆਂ ਹੋਈਆਂ, ਪਹਿਲੀ ਜੂਨ ਨੂੰ ਹੀ 84 ਦਾ ਜਿਹੜਾ ਬਲੂ ਸਟਾਰ ਆਪਰੇਸ਼ਨ ਹੁੰਦਾ ਹੈ, ਉਹਦੀ ਪਹਿਲੇ ਦਿਨ ਜਿਹੜੀ ਆ ਉਹ ਗੋਲੀਬਾਰੀ ਸੀਆਰਪੀਐਫ ਜਿਹੜੀ ਆ ਉਹ ਦਰਬਾਰ ਸਾਹਿਬ ਦੇ ਉੱਤੇ ਕਰਦੀ ਆ, ਔਰ ਉਹਨੂੰ ਲੋਕੀ ਇਸ ਚੀਜ਼ ਨੂੰ ਜਿਹੜਾ ਉਹ ਜੋੜ ਰਹੇ ਨੇ। ਪਾਰਟੀ ਦੇ ਉੱਤੇ ਜਿਹੜਾ 84 ਵਾਲਾ ਦੋਸ਼ ਲੱਗਦਾ ਹੈਗਾ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਪਾਰਟੀ ਉਹਦੇ ਚ ਉੱਭਰਨ ਵਾਸਤੇ ਕਿੰਨਾ ਕੁ ਕਾਮਯਾਬ ਹੋਈ ਆ? ਕਿਉਂਕਿ ਆਮ ਆਦਮੀ ਪਾਰਟੀ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਉਹ ਤੁਹਾਡੇ ਤੇ ਉਂਗਲੀ ਖੜੀ ਕਰਦੇ ਆ ਜੀ, ਦੇਖੋ 84 ਚ ਕੀ ਕੀਤਾ ਇਹਨਾਂ ਨੇ, Punjab 'ਚ ਕੀ ਕੀਤਾ, ਦਿੱਲੀ 'ਚ ਕੀ ਕੀਤਾ, ਉਹ ਪਾਰਟੀ ਹੁਣ ਜਿਹੜੀਆਂ ਨੇ ਉਹ ਵੋਟਾਂ ਮੰਗਦੇ ਪਏ ਆ। ਔਰ ਇਹਦੇ ਨਾਲ ਗੱਲ ਜੁੜ ਜਾਂਦੀ ਆ ਕਿ ਬੇਅਦਬੀਆਂ ਉੱਤੇ ਤੁਹਾਡੀ ਸਰਕਾਰ ਰਹੀ, ਉਸ ਤੋਂ ਬਾਅਦ ਇੱਕ ਸਾਲ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਨਾਲ ਦੀ ਨਾਲ ਨਸ਼ਿਆਂ ਦੀ ਗੱਲ ਕਰਦੇ ਕਿ ਕੈਪਟਨ ਸਾਹਿਬ ਕਹਿ ਕੇ ਗਏ ਸੀ ਕਿ ਮੈਂ ਨਸ਼ਿਆਂ ਦਾ ਲੱਕ ਤੋੜ ਦੂੰਗਾ, ਉਹ ਜਿਹੜਾ ਨਹੀਂ ਹੋਇਆ। ਕਰਜ਼ੇ ਕਿਸਾਨਾਂ ਦੇ ਜਿਹੜੇ ਅੱਧ ਪਚੱਧੇ ਮਾਫ ਹੋਏ, ਬਹੁਤ ਸਾਰੇ ਸਵਾਲ ਉੱਠਦੇ ਹੋਏ ਆ। ਇਹਨਾਂ ਨਾਲ ਪਾਰਟੀ ਨੇ ਕਿਵੇਂ ਨਜਿੱਠਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਆਪਰੇਸ਼ਨ ਬਲੂ ਸਟਾਰ ਦੀ ਤੁਸੀਂ ਗੱਲ ਕੀਤੀ ਹੈ, ਪਾਰਟੀ ਨੇ ਪਾਰਲੀਮੈਂਟ ਦੇ ਅੰਦਰ ਵੀ ਮਾਫੀ ਮੰਗ ਲਈ ਹੈ, ਪਾਰਲੀਮੈਂਟ ਤੋਂ ਬਾਹਰ ਵੀ ਜਿਹੜੇ ਉਸ ਵੇਲੇ ਵੀ ਸ਼੍ਰੀਮਤੀ ਇੰਦਰਾ ਗਾਂਧੀ ਦਰਬਾਰ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਬਹੁਤ ਮਾੜੀ ਗੱਲ। ਤੇ ਉਹਦੇ ਪਿੱਛੇ ਜਿਹੜਾ ਅਕਾਲੀਆਂ ਦਾ ਰੋਲ ਸੀ ਉਹ ਵੀ ਲੋਕਾਂ ਨੂੰ ਸਮਝ ਪੈਂਦਾ ਹੈ, ਕਿਉਂਕਿ ਉਹਨਾਂ ਦਾ ਵੀ ਉਹਨਾਂ ਨੇ ਵਾਰ-ਵਾਰ ਉਸ ਚੀਜ਼ ਦੇ ਉਹਨਾਂ ਦਾ ਆਪਸੀ ਜਿਹੜਾ ਵਿਰੋਧਾਭਾਸ ਸੀ, ਬਹੁਤ ਸਾਰੀਆਂ ਘਟਨਾਵਾਂ ਹੋਈਆਂ ਸੀ। ਸੋ ਜਿਹੜੀ ਗੱਲ ਕਰਜ਼ੇ ਮਾਫੀ ਦੀ ਹੈ, ਕਰਜ਼ਾ ਮਾਫੀ ਅਸੀਂ ਕੀਤੀ ਕੋਆਪਰੇਟਿਵ ਬੈਂਕ ਦੇ ਤਕਰੀਬਨ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ, ਕੋਆਪਰੇਟਿਵ ਬੈਂਕਾਂ ਦੇ ਬਹੁਤ ਵੱਡੇ ਪੱਧਰ ਤੇ ਕਰਜ਼ੇ ਮਾਫ ਕੀਤੇ। ਇਸੇ ਤਰ੍ਹਾਂ 2 ਲੱਖ ਤੱਕ ਵਾਲਾ ਜਿਹੜਾ ਸੀਗਾ, ਜਿਹੜੇ ਛੋਟੇ ਕਿਸਾਨ ਸੀ ਉਹਨਾਂ ਦਾ 2 ਲੱਖ ਤੱਕ ਦਾ ਵੀ ਮਾਫ ਕੀਤਾ। ਤੇ ਅਸੀਂ ਤਾਂ ਜਿਹੜੇ ਬੇਅਦਬੀਆਂ ਵਾਲੀ ਗੱਲ ਸੀ ਉਹ ਵੀ ਅਸੀਂ ਤਕਰੀਬਨ ਸਾਰੀ ਸਟੋਰੀ ਕਿਸ ਤਰ੍ਹਾਂ ਜਿਹੜਾ ਉੱਥੋਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ, ਕਿੱਥੇ ਕਿੱਥੇ ਉਹਨਾਂ ਨੂੰ ਲਿਜਾ ਕੇ ਫਿਰ ਕਿਵੇਂ ਕਿਵੇਂ ਹੋਈ, ਉਹ ਸਾਰੀ ਅਸੀਂ ਕੱਢ ਕੇ ਲੋਕਾਂ ਦੇ ਸਾਹਮਣੇ ਰੱਖੀ ਤੇ ਜਿਹੜੇ ਮੇਨ ਬੰਦੇ ਸੀ ਉਹ ਫੜੇ ਵੀ ਆ, ਗ੍ਰਿਫਤਾਰ ਵੀ ਕੀਤੇ ਆ। ਕੁਝ ਪੰਜਾਬ ਤੋਂ ਗ੍ਰਿਫਤਾਰ ਕੀਤੇ, ਕੁਝ ਪੰਜਾਬ ਤੋਂ ਬਾਹਰੋਂ ਜਾ ਕੇ ਗ੍ਰਿਫਤਾਰ ਕੀਤੇ। ਸੋ ਉਹ ਡਿਵੈਲਪਮੈਂਟ ਦੇ ਵਿੱਚ ਤਾਂ ਅਸੀਂ ਮਤਲਬ ਜਿੱਥੋਂ ਤੱਕ ਹੋ ਸਕਦਾ ਸੀ ਉਹ ਸਾਹਮਣੇ ਰੱਖੀ ਹੈ ਗੱਲ ਆਪਣੀ, ਤੇ ਲੋਕਾਂ ਨੂੰ ਇਸ ਗੱਲ ਦੀ ਸਮਝ ਵੀ ਪੈਂਦੀ ਹੈ। ਇਹ ਗੱਲ ਵੱਖਰੀ ਹੈ ਵੀ ਬਦਲਾਅ ਦੇ ਨਾਂ ਤੇ ਪਿਛਲੀ ਵਾਰੀ ਗਲਤ ਪ੍ਰਚਾਰ ਕੀਤਾ ਗਿਆ। ਇੱਕ ਸਾਡੇ ਜਿਹੜੇ ਨੇਤਾ ਸੀ ਉਹਨਾਂ ਦੀ ਸੁਰ ਥੋੜੀ ਜਿਹੀ ਅਲੱਗ-ਅਲੱਗ ਹੋ ਗਈ, ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਐਲਾਨਿਆ ਗਿਆ ਤੇ ਉਸ ਤੋਂ ਬਾਅਦ ਉਹ ਅੰਦਰੋਂ ਨਾਰਾਜ਼ ਹੋ ਗਏ। ਉਸ ਕਰਕੇ ਸਾਨੂੰ ਜਿਹੜੇ ਪਿਛਲੇ ਵਿਧਾਨ ਸਭਾ ਦੇ ਵਿੱਚ ਇਲੈਕਸ਼ਨ ਦੇ ਵਿੱਚ ਸਾਨੂੰ ਨੁਕਸਾਨ ਹੋਇਆ, ਨਹੀਂ ਤਾਂ ਪਿਛਲੀ ਵਾਰ ਵੀ ਤਾਂ ਅਸੀਂ ਸਾਡੀ ਸਰਕਾਰ ਆਉਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਸੀ।
ਜੀ, ਇਸ ਵਾਰ ਵੀ ਨਵਜੋਤ ਸਿੱਧੂ ਹੋਣੀ, ਇਸ ਵਾਰ ਵੀ ਨਵਜੋਤ ਸਿੱਧੂ ਹੋਣੀ ਹੁਣ ਤੱਕ ਨਦਾਰਦ ਨੇ ਤੁਹਾਡੀ ਕੰਪੇਨ ਦੇ ਵਿੱਚੋਂ। ਕੀ ਗੱਲ, ਹਾਲੇ ਤੱਕ ਗੁੱਸਾ ਨਹੀਂ ਪੂਰਾ ਹੋਇਆ ਉਹਨਾਂ ਦਾ, ਠੰਡਾ ਹੋਇਆ ਜਾਂ ਪਾਰਟੀ ਨਹੀਂ ਮਨਾ ਸਕੀ, ਕੀ ਕਾਰਨ ਹੈ?
ਦੇਖੋ ਜੀ, ਇਹਦੇ 'ਚ ਕਈ ਮਜਬੂਰੀਆਂ ਹੁੰਦੀਆਂ। ਅਸਲੀ ਤਾਂ ਇਹਦਾ ਜਵਾਬ ਨਵਜੋਤ ਸਿੰਘ ਸਿੱਧੂ ਹੀ ਦੇ ਸਕਦੇ ਆ, ਪਰ ਫਿਰ ਵੀ ਜਿਹੜੀ ਸਾਨੂੰ ਲੱਗਦਾ ਵੀ ਉਹ IPL ਦੀ ਕੰਪੇਨ ਦੇ ਵਿੱਚ, ਉਹਦੇ 'ਚ ਕਮੈਂਟਰੀ ਦੇ ਵਿੱਚ ਥੋੜਾ ਬਿਜ਼ੀ ਸੀ, ਉਹਨਾਂ ਨੂੰ ਉਹ ਕੰਮ ਹੋ ਗਿਆ। ਬਾਕੀ ਥੋੜਾ ਪਰਿਵਾਰਕ ਵੀ ਕੁਝ ਉਹਨਾਂ ਤੋਂ ਸੀ, ਉਹਨਾਂ ਦੀ ਧਰਮ ਪਤਨੀ ਨੂੰ ਕੈਂਸਰ ਦੀ ਬਿਮਾਰੀ।
ਜੀ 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 ਖੈਰ, ਅਸੀਂ ਦੁਆ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨਾਲ ਇਸ ਤਰ੍ਹਾਂ ਦਾ ਕੋਈ ਦੁੱਖ ਹੈ ਤਾਂ ਪ੍ਰਮਾਤਮਾ ਉਹਨਾਂ ਦੀ ਧਰਮ ਪਤਨੀ ਨੂੰ ਸਿਹਤਯਾਬ ਕਰੇ। ਖੈਰ, ਨਸ਼ਿਆਂ ਦੀ ਗੱਲ ਵੀ ਜਿਹੜੀ ਚੱਲੀ ਸੀ, ਉਹਦਾ ਵੀ ਮਾਨ ਸਾਹਿਬ ਤੁਹਾਡੇ ਉੱਤੇ ਬਹੁਤ ਇਲਜ਼ਾਮ ਲਾਉਂਦੇ ਕਿ ਤੁਹਾਡੀ ਸਰਕਾਰ ਨੇ ਕੁਝ ਨਹੀਂ ਕੀਤਾ, ਕੋਈ ਲੱਕ ਨਹੀਂ ਤੋੜਿਆ।
ਦੇਖੋ ਜੀ, ਨਸ਼ਿਆਂ ਦਾ ਤਾਂ ਅਸੀਂ ਜਾ ਕੇ ਤੁਸੀਂ ਪਿੰਡਾਂ 'ਚ ਪੁੱਛੋ, ਜਿਹੜੇ ਮੇਨ ਬੰਦੇ ਫੜ ਕੇ ਤੇ ਜਿਹੜੇ ਤਸਕਰ ਸੀ ਉਹ ਤਾਂ ਘਰ ਛੱਡ ਕੇ ਭੱਜ ਗਏ ਸੀ। ਫਿਰ ਉਸ ਵੇਲੇ ਸਭ ਤੋਂ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਨਸ਼ਾ ਫੜਿਆ ਗਿਆ ਅਸੀਂ ਤੇ ਉਹਦਾ ਲੱਕ ਤੋੜਿਆ। ਇੱਕ ਹੋਰ ਗੱਲ ਜਿਹੜੀ ਸਭ ਤੋਂ ਦੇਖਣ ਵਾਲੀ ਹੈ, ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਉਦੋਂ 5-500 ਬੰਦੇ ਦੀ ਲਾਈਨ ਲੱਗਦੀ ਸੀ, 5-500 ਬੰਦੇ ਦੀ, ਕਿਉਂਕਿ ਬਾਹਰੋਂ ਨਸ਼ਾ ਮਿਲਦਾ ਨਹੀਂ ਸੀ। ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਉਹਦੇ ਵਾਸਤੇ ਉੱਥੇ ਲੋਕੀ ਲਾਈਨ 'ਚ ਲੱਗ ਕੇ ਉਹ ਲੈ ਕੇ ਜਾਂਦੇ ਸੀ। ਬਹੁਤ ਸਾਰੇ ਲੋਕਾਂ ਦਾ ਤਾਂ ਉਦੋਂ ਪਤਾ ਨਹੀਂ ਸੀ ਵੀ ਇਹ ਵੀ ਨਸ਼ਾ ਕਰਦੇ ਆ, ਪਰ ਜਦੋਂ ਅਸੀਂ ਨਸ਼ਾ ਬੰਦ ਕੀਤਾ ਉਦੋਂ ਪਤਾ ਲੱਗਿਆ, ਉਹਨਾਂ ਦੀਆਂ ਚੀਕਾਂ ਨਿਕਲ ਗਈਆਂ ਵੀ ਮੈਂ ਤਾਂ ਨਸ਼ਾ ਕਰਦਾ, ਇਹਦੇ ਬਿਨਾਂ ਮੈਂ ਬਚ ਨਹੀਂ ਸਕਦਾ। ਸੋ ਅਸੀਂ ਉਦੋਂ ਲੱਕ ਵੀ ਤੋੜਿਆ ਸੀ, ਅਸੀਂ ਨਸ਼ੇ ਤੇ ਕੰਟਰੋਲ ਵੀ ਕੀਤਾ ਸੀ। ਔਰ ਉਹਦੇ ਤੋਂ ਇਲਾਵਾ ਅੱਜ ਜਾ ਕੇ ਦੇਖੋ, ਅੱਜ ਨਸ਼ੇ ਦੀ ਘਰੋਂ ਘਰੀ ਸਪਲਾਈ ਹੈ। ਅੱਜ ਕੰਵਰ ਵਿਜੇ ਪ੍ਰਤਾਪ ਖੁਦ ਕਹਿ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਤੇ ਰਾਘਵ ਚੱਢਾ ਵਿਕਾ ਰਿਹਾ, ਦੋਨੇ ਆਮ ਪਾਰਟੀ ਦੇ ਹੈ। ਉਸ ਗੱਲ ਦਾ ਵੀ ਤਾਂ ਜਵਾਬ ਦੇਣਾ ਚਾਹੀਦਾ ਹੈ। ਅੱਜ ਪੂਰੇ ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਦੇ ਹਾਲਾਤ ਪੂਰੀ ਤਰ੍ਹਾਂ ਖਰਾਬ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਔਰ ਇਹ ਇੱਕ ਨੈਕਸਸ ਬਣ ਗਿਆ। ਨੈਕਸਸ ਕੀ ਹੈ? ਗੈਂਗਸਟਰਾਂ ਦਾ, ਨਸ਼ਿਆਂ ਦਾ, ਜਿਹੜੇ ਨਜਾਇਜ਼ ਹਥਿਆਰਾਂ ਦਾ। ਨਜਾਇਜ਼ ਅੱਜ ਇੰਨੇ ਆ ਗਏ ਸਾਰੇ ਪੰਜਾਬ ਦੇ ਵਿੱਚ ਵੀ, ਉੱਥੇ ਬਹੁਤ ਖਤਰਨਾਕ ਤੇ ਚਿੰਤਾ ਵਾਲੀ ਗੱਲ ਹੈ।
ਜੀ ਜੀ ਜੀ
ਸੋ ਇਸ ਕਰਕੇ ਜਿਹੜੀ ਨੌਜਵਾਨੀ ਨੂੰ ਜਿਹੜੇ ਇਹ ਪ੍ਰਚਾਰ ਕਰ ਰਹੇ ਆ ਮਾਨ ਸਾਹਿਬ ਵੀ ਮੈਂ ਜੀ ਨੌਕਰੀਆਂ ਦੇਤੀਆਂ, 41,000 ਨੌਕਰੀਆਂ ਦੇਤੀਆਂ, ਉਹ ਚੋਂ 22-23,000 ਨੌਕਰੀਆਂ ਤਾਂ ਉਹ ਸੀ ਜਿਹੜੀਆਂ ਅਸੀਂ ਕਾਂਗਰਸ ਵੇਲੇ ਦਿੱਤੀਆਂ ਸੀ, ਉਹਨੂੰ ਗਿਣੀ ਜਾਂਦੇ ਆ। ਜਿਨ੍ਹਾਂ ਦੇ ਜਿਵੇਂ ਪੁਲਿਸ ਦਾ ਸੀਗਾ, ਪੁਲਿਸ ਦਾ ਟੈਸਟ ਅਸੀਂ ਲੈ ਲਿਆ ਸੀ, ਕੱਲੀ ਲਿਸਟ ਕੱਢਣੀ ਬਾਕੀ ਸੀ, ਉਦੋਂ ਨੂੰ ਕੋਡ ਆਫ ਕੰਡਕਟ ਲੱਗ ਗਿਆ। ਇਸੇ ਤਰ੍ਹਾਂ ਜਿਹੜੇ ਮੁਲਾਜ਼ਮ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਸੀ, 36,000 ਦੀ ਫਾਈਲ ਗਈ ਸੀ ਮਾਨਯੋਗ ਗਵਰਨਰ ਸਾਹਿਬ ਕੋਲੇ, ਉਹ ਫਾਈਲ ਗਵਰਨਰ ਸਾਹਿਬ ਨੇ ਥੋੜੀ ਲੇਟ ਕਰਤੀ, ਉਦੋਂ ਨੂੰ ਕੋਡ ਆਫ ਕੰਡਕਟ ਲੱਗ ਗਿਆ। ਸੋ ਇਹ ਸਾਡੇ ਕੀਤੇ ਹੋਏ ਕੰਮਾਂ ਤੇ ਆਪਦਾ ਮੋਢਾ ਥਪਥਪਾ ਰਹੇ ਆ। ਜਿਹੜੀਆਂ ਬਾਕੀ ਇਹਨਾਂ ਦਾ ਸਾਰਾ ਕੁਝ ਹੀ ਝੂਠਾ ਨਿਕਲਿਆ। ਇਹ ਕਹਿੰਦੇ 24 ਘੰਟੇ ਬਿਜਲੀ ਦਿਆਂਗੇ, ਬਿਜਲੀ ਦੇ ਤਾਂ 10-10 12-12 ਘੰਟੇ ਦੇ ਕੱਟ ਚੱਲ ਰਹੇ, ਲੋਕਾਂ ਤੋਂ ਪੁੱਛੋਗਾ ਜਾ ਕੇ 24 ਘੰਟੇ ਬਿਜਲੀ ਕਿੱਥੇ ਹੈ? ਫਿਰ ਇਹ ਸਾਰੇ ਦੇ ਸਾਰੇ ਇਹ ਕਹਿੰਦੇ ਜੀ ਅਸੀਂ ਉਹ ਮੁਹੱਲਾ ਕਲੀਨਿਕ ਬਣਾਤੇ। ਮੁਹੱਲਾ ਕਲੀਨਿਕਾਂ ਵਾਸਤੇ ਦੱਸੋਗਾ ਕਿੰਨੇ ਡਾਕਟਰ ਨਵੇਂ ਭਰਤੀ ਕੀਤੇ ਆ? ਡਾਕਟਰ ਤਾਂ ਸਾਰੇ ਉਹੀ ਹੈ। ਫਿਰ ਉਦੋਂ ਕਹਿੰਦੇ ਸੀ ਹੈਲਥ ਸਿਸਟਮ ਠੀਕ ਨਹੀਂ, ਸਾਰੇ ਦੇ ਸਾਰੇ ਹਸਪੀਟਲ ਉਹੀ ਹੈ, ਸਾਡੇ ਵਾਲੇ ਹੀ ਹੈ ਜਿਹੜੇ ਚੱਲ ਰਹੇ ਸੀ। ਹੁਣ ਨਵਾਂ ਕੀ ਬਣਾਇਆ ਇਹਨਾਂ ਨੇ? ਇਹਨਾਂ ਨੇ ਕਿਹਾ ਸੀ 16 ਮੈਡੀਕਲ ਕਾਲਜ ਬਣਾਵਾਂਗੇ, ਇੱਕ ਨਹੀਂ ਚੱਲਿਆ, ਇੱਕ ਵੀ ਚੱਲਿਆ ਤਾਂ ਦੱਸ ਦਿਓ, 3 ਸਾਲ ਹੋਣ ਵਾਲੇ ਹੋ ਗਏ। ਫਿਰ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਲੋਕਾਂ ਨੂੰ ਕਿੰਨਾ ਇਹਨਾਂ ਨੇ ਗੁੰਮਰਾਹ ਕੀਤਾ।
ਕਿਸੇ ਸਕੂਲ ਦੀ ਇੱਕ ਦੀ ਬਿਲਡਿੰਗ ਬਣਾਈ ਹੋਵੇ, ਕਮਰਾ ਬਣਾਇਆ ਹੋਵੇ, ਦੱਸ ਦੇਣ ਸਕੂਲ ਦਾ। ਅਸੀਂ ਸਾਡੇ ਵੇਲੇ ਜਿਹੜਾ 3 ਸਾਲ ਲਗਾਤਾਰ ਨੈਸ਼ਨਲ ਗ੍ਰੇਡੇਸ਼ਨ ਦੇ ਵਿੱਚ ਪੰਜਾਬ 1 ਨੰਬਰ ਤੇ ਆਉਂਦਾ ਰਿਹਾ ਸਿੱਖਿਆ ਦੇ ਵਿੱਚ ਲਗਾਤਾਰ।
ਜੀ
ਤੋ ਇਹਨਾਂ ਦੇ ਕੀ ਹਾਲਾਤ ਆ ਹੁਣ ਦੇਖ ਲਓ ਜਾ ਕੇ, ਕੱਲੇ ਡਰਾਮੇ ਆ, ਪ੍ਰਚਾਰ ਕਰਤਾ, ਡਰਾਮਾ ਕਰਤਾ, ਹੋਰ ਕੁਝ ਨਹੀਂ ਜੀ।
ਜੀ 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 Sikhawala ਸਾਹਿਬ, ਮੋਦੀ ਸਾਹਿਬ ਨੇ ਜਿੰਨੀਆਂ ਕੰਪੇਨਸ ਪਿਛਲੇ ਦਿਨਾਂ ਦੇ ਵਿੱਚ ਕੀਤੀਆਂ, ਉਹ ਪੰਜਾਬ 'ਚ ਵੀ ਆਏ ਆ ਜਾਂ ਬਾਹਰ ਵੀ, ਕਾਂਗਰਸ ਪਾਰਟੀ ਦੇ ਉੱਤੇ ਬੜਾ ਵੱਡਾ ਇੱਕ ਇਲਜ਼ਾਮ ਲਾ ਦਿੱਤਾ ਕਿ ਜੇ ਇਹ ਪਾਰਟੀ ਇੰਡੀਆ ਗੱਠਜੋੜ ਸਰਕਾਰ ਬਣਾਉਂਦਾ ਹੈ ਕੇਂਦਰ ਦੇ ਵਿੱਚ, ਤਾਂ ਉਹ ਤੁਹਾਡੀਆਂ ਜਾਇਦਾਦਾਂ ਨੂੰ ਜਿਹੜਾ ਉਹ ਵੰਡ ਦੇਣਗੇ ਵੱਧ ਬੱਚਿਆਂ ਵਾਲਿਆਂ ਦੇ ਵਿੱਚ। ਦੂਸਰੀ ਗੱਲ ਉਹਨਾਂ ਨੇ ਕਹੀ ਕਿ ਇਹ ਪਾਰਟੀ ਰਾਖਵਾਂਕਰਨ ਦੇ ਖਿਲਾਫ ਹੈ, ਜਦੋਂ ਇਹ ਪਾਰਟੀ ਆ ਗਈ ਤਾਂ ਇਹ SC, ST, OBC ਦਾ ਰਾਖਵਾਂ ਖਤਮ ਕਰਨ ਕਰਕੇ ਉਹਨਾਂ ਨੇ ਕਈ ਥਾਵਾਂ ਤੇ ਸਿੱਧਾ ਨਾਮ ਵੀ ਲੈ ਦਿੱਤਾ ਕਿ ਮੁਸਲਮਾਨਾਂ ਨੂੰ ਜਿਹੜਾ ਉਹ ਦੇਣਗੇ। ਤੁਸ਼ਟੀਕਰਨ ਦੀ, ਭਾਵ ਕਿ ਅਪੀਜ਼ਮੈਂਟ, ਖੁਸ਼ ਕਰਨ ਦੀ ਪਾਲਿਸੀ ਦਾ ਤੁਹਾਡੇ ਉੱਤੇ ਬੜਾ ਵੱਡਾ ਦੋਸ਼ ਲਾਉਂਦੇ ਆ। ਔਰ ਉਹਨਾਂ ਕਿਹਾ ਕਿ ਮੰਗਲ ਸੂਤਰ ਵੀ ਜਿਹੜੇ ਆ, ਮਤਲਬ ਉਹਨਾਂ ਨੇ ਆਪਣੀ ਭਾਸ਼ਾ ਜਿਹੜੀ ਕਹਿੰਦੇ ਆ ਕਿ ਚੁਣਾਵੀ ਜੁਮਲੇ ਹੁੰਦੇ ਆ, ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਮੰਗਲ ਸੂਤਰ ਤੱਕ ਤੁਹਾਡੇ ਜਿਹੜੇ ਆ ਉਹ ਖੋਹੇ ਜਾਣਗੇ। ਇਹਦੇ ਨਾਲ ਪਾਰਟੀ ਨੇ ਰਿਐਕਟ ਤੁਹਾਡੀ ਨੇ ਕੀਤਾ, ਨੋ ਡਾਊਟ, ਪਰ ਕੀ ਤੁਹਾਨੂੰ ਲੱਗਦਾ ਕਿ ਕੁਝ ਵਰਗ ਇਹਦੇ ਨਾਲ ਪ੍ਰਭਾਵਿਤ ਵੀ ਹੋਇਆ ਜਾਂ ਵੋਟ ਬੈਂਕ ਉਹਨਾਂ ਦਾ ਟੁੱਟਿਆ ਤੇ ਤੁਹਾਨੂੰ ਕੋਈ ਫਾਇਦਾ ਹੋਇਆ ਜਾਂ ਤੁਹਾਡੇ ਵੋਟ ਬੈਂਕ ਨੂੰ ਕੋਈ ਨੁਕਸਾਨ ਪਹੁੰਚਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਬੜੇ ਅਫਸੋਸ ਦੀ ਗੱਲ ਹੈ, ਕਿਸੇ ਰਾਸ਼ਟਰ ਦਾ ਮੁਖੀ ਜਿਹੜਾ ਐਡੇ ਵੱਡੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ, ਤੇ ਉਹਦਾ ਪ੍ਰਧਾਨ ਮੰਤਰੀ ਚੁਣਿਆ ਹੋਇਆ ਲੋਕਾਂ ਦਾ।
ਹੂੰ ਜੀ
ਅਸਲ 'ਚ ਪ੍ਰਧਾਨ ਮੰਤਰੀ ਅੱਜ ਕੋਈ ਬੀਜੇਪੀ ਦਾ ਇਕੱਲੇ ਦਾ ਪ੍ਰਧਾਨ ਮੰਤਰੀ ਨਹੀਂ, ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੈ।
ਜੀ।
ਤੇ ਉਹ ਇਸ ਤਰ੍ਹਾਂ ਦੀ ਨਿਚਲੇ ਲੈਵਲ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਕਰੇ ਸਿਰਫ ਇਲੈਕਸ਼ਨ ਜਿੱਤਣ ਵਾਸਤੇ, ਤੇ ਇਹ ਪਹਿਲੀ ਗੱਲ ਤਾਂ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਇਹਨਾਂ ਨੂੰ ਪਹਿਲਾਂ ਸੀਆਈਡੀ ਦੀਆਂ ਰਿਪੋਰਟਾਂ ਮਿਲ ਗਈਆਂ ਸੀ ਅਸੀਂ ਇਲੈਕਸ਼ਨ ਹਾਰ ਰਹੇ ਹਾਂ ਪੂਰੇ ਦੇਸ਼ ਦੇ ਵਿੱਚ। ਜਦੋਂ ਪਹਿਲੇ ਦੂਜੇ ਚਰਨ ਦੇ ਵਿੱਚ ਹੋਇਆ, ਤੀਜੇ ਚਰਨ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਬੁਖਲਾਹਟ ਹੋਈ ਹੈ।
ਹੂੰ
ਸੋ ਇਹ ਬੜੀ ਨਿੰਦਣਯੋਗ ਗੱਲ ਹੈ ਇਸ ਨਿਚਲੇ ਲੈਵਲ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਕਰਨਾ। ਦੂਜੀ ਗੱਲ ਜੇ ਆਪਾਂ ਇਹ ਦੇਖੀਏ ਕਿ ਜਿਹੜੇ ਪੜ੍ਹੇ ਲਿਖੇ ਲੋਕ ਹੈ ਜਾਂ ਜਿਹੜੇ ਗੱਲ ਨੂੰ ਸਮਝਣ ਵਾਲੇ ਲੋਕ ਹੈ, ਉਹਨਾਂ ਦਾ ਬਿਲਕੁਲ ਹੀ ਭਾਰਤੀ ਜਨਤਾ ਪਾਰਟੀ ਤੋਂ ਮੋਹ ਭੰਗ ਹੋ ਗਿਆ ਇਹਨਾਂ ਬਿਆਨਾਂ ਤੋਂ ਬਾਅਦ।
ਹੂੰ
ਤੇ ਜਿਹੜੀ ਗੱਲ ਇਹਨਾਂ ਨੇ ਕਿਹਾ ਸੀ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਖੋਹ ਲੈਣਗੇ, ਇਹ ਦੇਖੋ ਕਾਂਗਰਸ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਗਰੀਬ ਲੋਕਾਂ ਦੀ ਪਾਰਟੀ ਹੈ। ਅਸੀਂ ਪਹਿਲਾਂ ਵੀ ਜਿਹੜੇ ਰਾਜੇ ਮਹਾਰਾਜੇ ਸੀ, ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕੀਤੀਆਂ ਸੀ ਤੇ ਆਮ ਲੋਕਾਂ 'ਚ ਵੰਡੀਆਂ ਸੀ। ਇਸੇ ਤਰ੍ਹਾਂ ਜਿਹੜੀ ਆਮਦਨੀ ਵਧਾਉਣ ਦੀ ਗੱਲ ਸੀ, 2004 ਤੋਂ ਲੈ ਕੇ 2014 ਤੱਕ ਡਾਕਟਰ ਮਨਮੋਹਨ ਸਿੰਘ ਦਾ ਪੀਰੀਅਡ ਸੀ ਕਾਂਗਰਸ ਦੀ ਸਰਕਾਰ। 2004 ਦੇ ਵਿੱਚ ਆਮ ਮਜ਼ਦੂਰ ਦੀ ਦਿਹਾੜੀ ਜਿਹੜੀ ਉਹ 50 ਰੁਪਏ ਹੁੰਦੀ ਸੀ।
ਤੇ 10 ਸਾਲਾਂ ਤੋਂ ਬਾਅਦ ਜਿਹੜੀ ਮਜ਼ਦੂਰ ਦੀ ਦਿਹਾੜੀ 400 ਹੋ ਗਈ ਸੀ ਕਿਉਂਕਿ ਆਮ ਵਿਅਕਤੀ ਦੀ ਆਮਦਨ ਅਸੀਂ ਵਧਾਈ ਸੀ।
ਜੀ,
ਤੇ ਜਦੋਂ ਇਹ ਨਰਿੰਦਰ ਮੋਦੀ ਜੀ ਆਏ 2014 ਤੋਂ ਲੈ ਕੇ ਹੁਣ 2024, 10 ਸਾਲ ਫੇਰ ਹੋ ਗਏ, ਅੱਜ ਮਜ਼ਦੂਰ ਦੀ ਦਿਹਾੜੀ ਫੇਰ ਉਹੀ 400 ਹੈ। ਇਹਨਾਂ ਨੇ ਉਹਨਾਂ ਲਈ ਕੁਝ ਕੰਮ ਨਹੀਂ ਕੀਤਾਗਾ। ਇਹਨਾਂ ਨੇ ਕੰਮ ਕੀਤਾ ਸਿਰਫ ਵੱਡੇ ਉਦਯੋਗਪਤੀਆਂ ਲਈ, ਅੰਬਾਨੀਆਂ ਲਈ, ਅਡਾਨੀਆਂ ਲਈ। ਉਹਨਾਂ ਦੀ ਆਮਦਨ ਵਧੀ, ਮਜ਼ਦੂਰ ਦੀ ਆਮਦਨ ਨਹੀਂ ਵਧੀ, ਕਿਸੇ ਆਮ ਵਿਅਕਤੀ ਦੀ ਆਮਦਨ ਨਹੀਂ ਵਧੀ। ਇਹ ਤਾਂ ਮੈਂ ਉਦਾਹਰਨ ਦਿੱਤੀ ਹੈ ਇਕੱਲੀ ਮਜ਼ਦੂਰ ਦੀ, ਕਿਸਾਨਾਂ ਦੀ ਆਮਦਨ ਵੀ ਵਧੀ ਸੀ, ਦੁਕਾਨਦਾਰਾਂ ਦੀ ਆਮਦਨ ਵੀ ਵਧੀ ਸੀ, ਜਿਹੜੇ ਛੋਟੇ ਹੈਗੇ ਆ ਇੰਡਸਟਰੀਅਲਿਸਟ ਉਹਨਾਂ ਦੀ ਆਮਦਨ ਵਧੀ ਸੀ, ਮੁਲਾਜ਼ਮਾਂ ਦੀ ਆਮਦਨ ਵਧੀ ਸੀ। ਤੇ ਉਹਦੇ ਨਾਲ ਨਾਲ ਅਸੀਂ ਮਹਿੰਗਾਈ ਨੂੰ ਕੰਟਰੋਲ ਕਰਕੇ ਰੱਖਿਆ ਸੀ। ਗੈਸ ਸਿਲੰਡਰ ਉਦੋਂ 400 ਦਾ ਸੀ, ਅੱਜ 1200 ਦਾ ਹੋ ਗਿਆ। ਉਦੋਂ ਮਜ਼ਦੂਰ ਦੀ ਇੱਕ ਦਿਨ ਦੀ ਦਿਹਾੜੀ ਦੇ ਨਾਲ ਗੈਸ ਸਿਲੰਡਰ ਭਰ ਜਾਂਦਾ ਸੀ, ਹੁਣ ਤਿੰਨਾਂ ਦਿਨਾਂ ਦੀ ਦਿਹਾੜੀ ਨਾਲ ਭਰਦਾ। ਇਸੇ ਤਰ੍ਹਾਂ ਜਿਹੜਾ ਘਰ ਦਾ ਰਾਸ਼ਨ, ਉਹਦੇ ਰੇਟ ਜਿਹੜੇ ਆ ਉਹ ਕਿਤੇ ਦਾਲਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ, ਸਰੋਂ ਦਾ ਤੇਲ ਮਹਿੰਗਾ ਹੋ ਗਿਆ, ਜਿਹੜੇ ਘਿਓ ਸੀ ਮਹਿੰਗੇ ਹੋ ਗਏ। ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਜ਼ਿੰਦਗੀ ਜਿਉਣ ਲਈ ਅਸੀਂ ਦਵਾਈਆਂ ਵਰਤਦੇ ਹਾਂ, ਉਹ ਦਵਾਈਆਂ ਦੀਆਂ ਕੀਮਤਾਂ 10-10 ਗੁਣਾ ਵੱਧ ਗਈਆਂ। ਜਿਹੜੇ ਕੋਈ ਆਮ ਬਿਮਾਰ ਵਿਅਕਤੀ ਹੈ, ਉਹ ਤਾਂ ਸਾਡੀ ਮਜਬੂਰੀ ਹੁੰਦੀ ਹੈ, ਉਹਦੇ ਲਈ ਦਵਾਈ ਤਾਂ ਲੈਣੀ ਪੈਂਦੀ ਸਾਨੂੰ। ਤੇ ਉਹ ਕਿਉਂਕਿ ਉਹਨਾਂ ਤੋਂ ਇਲੈਕਟੋਰਲ ਬੌਂਡ ਦੇ ਰਾਹੀਂ ਵੱਡੇ ਪੱਧਰ ਤੇ ਪੈਸੇ ਲਏ ਮੋਦੀ ਸਾਹਿਬ ਨੇ, ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੇ। ਉਹ ਜਿਹੜੀਆਂ ਦਵਾਈਆਂ ਵਾਲੀਆਂ ਕੰਪਨੀਆਂ, ਉਹਨਾਂ ਤੋਂ, ਜਿਸ ਤਰ੍ਹਾਂ ਆਪਾਂ ਸੀਰਮ ਇੰਸਟੀਚਿਊਟ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਕੋਵੀਸ਼ੀਲਡ ਦਾ ਟੀਕਾ ਬਣਾਇਆ ਸੀ, ਉਹਨਾਂ ਤੋਂ ਅਰਬਾਂ ਰੁਪਈਆ ਦਾ ਚੰਦਾ ਲਿਆ ਇਹਨਾਂ ਨੇ। ਉਹ ਲੋਕਾਂ ਦੇ ਫਿਰ ਉਹ ਟੀਕੇ ਲਾਏ ਜਿਹੜੇ ਕੋਵੀਸ਼ੀਲਡ ਵਾਲੇ ਸੀ। ਹੁਣ ਉਹਨਾਂ ਨੇ ਇਹ ਮੰਨ ਲਿਆ ਬਈ ਜਿਹੜੀ ਉਹ ਸਾਡੀ ਹੈਗੀ ਆ ਉਹ ਵੈਕਸੀਨ ਹੈ, ਉਹ ਵੈਕਸੀਨ ਜਿਹੜੀ ਖਤਰਨਾਕ ਹੈ ਕਿਤੇ ਨਾ ਕਿਤੇ। ਉਸ ਖਤਰੇ ਦੇ ਵਿੱਚ ਤਾਂ ਅੱਜ ਹਾਰਟ ਅਟੈਕ ਹੋਣ ਲੱਗ ਪਏ ਲੋਕਾਂ ਨੂੰ, ਕਿਸੇ ਨੂੰ ਬ੍ਰੇਨ ਹੈਮਰੇਜ ਹੋ ਰਿਹਾ, ਉਹ ਖਤਰੇ ਦੇ ਵਿੱਚ ਤਾਂ ਆਮ ਲੋਕਾਂ ਦੀ ਜ਼ਿੰਦਗੀ ਪਾਤੀ, ਇਹ ਅਰਬਾਂ ਰੁਪਈਆ ਲੈ ਕੇ ਹੋ ਗਏ ਸੋ ਇਹ ਸਾਰੀਆਂ ਗੱਲਾਂ, ਕਿਉਂਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਆਮ ਲੋਕਾਂ ਲਈ ਕੰਮ ਕੀਤਾ, ਇਹ ਮੋਦੀ ਸਾਹਿਬ ਹੋਰਾਂ ਨੇ ਹਮੇਸ਼ਾ ਸਿਰਫ ਗਿਣਤੀ ਦੇ ਬੰਦਿਆਂ ਵਾਸਤੇ ਕੰਮ ਕੀਤਾ।
ਜੀ।
ਇਹਨਾਂ ਦੀ ਥਿਊਰੀ ਆਰਐਸਐਸ ਦੀ, ਆਰਐਸਐਸ ਦਾ ਇਹਨਾਂ ਦਾ ਗੋਲਵਲਕਰ ਸੀ, ਉਹਦੀ ਥਿਊਰੀ ਸੀ ਕਿ ਪੂਰੇ ਦਾ ਪੂਰਾ ਦੇਸ਼ ਦਾ ਪੈਸਾ ਜਿਹੜਾ ਉਹ ਇੱਕ ਜਾਂ ਦੋ ਬੰਦਿਆਂ ਦੇ ਹੱਥ 'ਚ ਇਕੱਠਾ ਕਰ ਦਿਓ, ਬਾਕੀ ਜਨਤਾ ਨੂੰ ਤੁਸੀਂ ਭਿਖਾਰੀ ਬਣਾ ਦਿਓ, ਫੇਰ ਕਹਿੰਦੇ ਤੁਹਾਡਾ ਰਾਜ ਭਾਗ ਲੰਬਾ ਸਮਾਂ ਚੱਲੂਗਾ। ਉਸ ਥਿਊਰੀ ਦੇ ਤਹਿਤ ਇਹਨਾਂ ਨੇ ਕੰਮ ਕੀਤਾ ਹੈ ਤੇ ਆਮ ਲੋਕਾਂ ਨੂੰ ਭਿਖਾਰੀ ਬਣਾਉਣ ਵਾਲੇ ਪਾਸੇ ਤੋਰਿਆ। ਹੁਣ ਜਿਹੜਾ ਗਰੀਬ ਕਲਿਆਣ ਯੋਜਨਾ ਦੇ ਵਿੱਚ ਮੋਦੀ ਸਾਹਿਬ ਦਾ ਬਿਆਨ ਸੀ ਕਿ ਗਰੀਬ ਕਲਿਆਣ ਯੋਜਨਾ ਦੇ ਵਿੱਚ ਜਿਹੜੇ ਲੋਕ ਮੁਫਤ ਅਨਾਜ ਲੈ ਰਹੇ ਆ, ਉਹਨਾਂ ਦੀ ਗਿਣਤੀ 80 ਕਰੋੜ ਹੋ ਗਈ। ਆਉਣ ਵਾਲੇ ਸਮੇਂ 'ਚ ਕਹਿੰਦੇ ਅਸੀਂ ਹੋਰ ਵਧਾਵਾਂਗੇ। ਇਹਦਾ ਮਤਲਬ ਕੀ ਹੋਇਆ? 140 ਕਰੋੜ ਲੋਕਾਂ ਦੇ ਵਿੱਚੋਂ 80 ਕਰੋੜ ਲੋਕ ਤਾਂ ਪਹਿਲਾਂ ਹੀ ਗਰੀਬੀ ਰੇਖਾ ਤੋਂ ਥੱਲੇ ਹੋ ਗਏ, ਭਿਖਾਰੀ ਬਣ ਗਏ। ਇਹਨਾਂ ਦੀ ਗਰੀਬ ਕਲਿਆਣ ਯੋਜਨਾ ਤਹਿਤ ਅਨਾਜ ਮੰਗਦੇ ਆ ਹੱਥ ਜੋੜ ਕੇ, ਤੋ ਇਹ ਕਹਿੰਦੇ ਆਉਣ ਵਾਲੇ ਸਮੇਂ 'ਚ ਹੋਰ ਵਧਾਵਾਂਗੇ, ਇਹਦਾ ਮਤਲਬ ਹੋਰ ਗਰੀਬ ਕਰਨਗੇ ਲੋਕਾਂ ਨੂੰ। ਇਹ ਸਾਰੀਆਂ ਗੱਲਾਂ ਹੌਲੀ ਹੌਲੀ ਲੋਕਾਂ ਦੇ ਸਮਝ ਆ ਰਹੀਆਂ।
ਜੀ ਜੀ Sikhawala ਜੀ, ਰਾਹੁਲ ਜੀ ਨੇ ਇੱਕ ਗੱਲ ਕਹੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਅਸੀਂ ਬਣਾਵਾਂਗੇ, ਕਲੇਮ ਕਰਦੇ ਕਿ ਤੁਸੀਂ ਆ ਰਹੀ ਹੈ ਸਰਕਾਰ, ਕਰੀ ਕਿ ਸਾਡੀ ਆ ਰਹੀ ਹੈ, ਔਰ ਅਸੀਂ ਜਿਹੜੀ ਵੈਲਥ ਹੈ ਲੋਕਾਂ ਕੋਲੇ, ਉਹਦਾ ਸਰਵੇ ਕਰਾਵਾਂਗੇ।
ਮੁੱਦੇ ਪਹਿਲਾਂ ਉਠਾਉਂਦੇ ਸੀ।
ਔਰ ਜਿਹਨੂੰ ਮੋਦੀ ਜੀ ਨੇ ਕਿਹਾ ਕਿ ਤੁਹਾਡੇ ਘਰਾਂ ਦੀਆਂ ਟੂਟੀਆਂ ਤੱਕ ਵੀ ਜਿਹੜੀ ਉਹਦੀ ਸਰਵੇ ਕਰਨਗੇ, ਇਹ ਕਿ ਮੱਝਾਂ ਤੱਕ ਦਾ ਜਿਹੜਾ ਸਰਵੇ ਕਰਨਗੇ, ਉਹਦੇ ਅਰਥ ਕੀ ਲਏ ਜਾਣ ਜੋ ਰਾਹੁਲ ਜੀ ਨੇ ਕਿਹਾ ਕਿ ਅਸੀਂ ਸਰਵੇ ਕਰਾਵਾਂਗੇ ਤੇ ਜਿਹੜੀ ਵੈਲਥ ਹੈ ਉਹ ਰੀਡਿਸਟਰੀਬਿਊਟ ਕਰਾਂਗੇ?
ਦੇਖੋ ਜੀ, ਜਿਹੜੀ ਵੰਡ ਪ੍ਰਣਾਲੀ ਹੈ ਨਾ ਵੜੈਚ ਸਾਹਿਬ, ਉਹ ਵੰਡ ਪ੍ਰਣਾਲੀ ਦੇ ਆਧਾਰ ਤੇ ਹੀ ਸਹੀ ਢੰਗ ਨਾਲ ਦੇਸ਼ ਚੱਲਦਾ ਹੈ।
ਜੀ,
ਜਿਹੜੀ ਅਸੀਂ ਪਾਲਿਸੀਆਂ ਪਹਿਲਾਂ ਬਣਾਈਆਂ ਸੀ, ਜਿਹਦਾ ਮੈਂ ਥੋੜਾ ਜਿਹਾ ਜ਼ਿਕਰ ਪਹਿਲਾਂ ਵੀ ਕੀਤਾ ਹੈ, ਉਦੋਂ ਅਸੀਂ ਦੇਖੋ ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕੀਤੀਆਂ, ਉਹਨਾਂ ਦਾ ਰਾਸ਼ਟਰੀਕਰਨ ਕੀਤਾ, ਉਹ ਸਾਰੇ ਦੇਸ਼ ਦੀ ਪ੍ਰਾਪਰਟੀ ਬਣੀ, ਉਹਦੇ ਵਿੱਚ ਆਮ ਜਨਤਾ ਹਿੱਸੇਦਾਰ ਹੈ, ਪਬਲਿਕ ਪ੍ਰਾਪਰਟੀ ਕਹਿੰਦੇ ਉਹਨੂੰ ਅਸੀਂ। ਇਸੇ ਤਰ੍ਹਾਂ ਜਿਹੜੀਆਂ ਬੈਂਕਾਂ ਸੀ, ਬੈਂਕਾਂ ਦਾ ਰਾਸ਼ਟਰੀਕਰਨ ਕੀਤਾ, ਬੈਂਕਾਂ ਵੱਡੇ ਬੰਦਿਆਂ ਦੀਆਂ ਸੀਗੀਆਂ, ਉਹ ਰਾਸ਼ਟਰੀਕਰਨ ਹੋਣ ਤੋਂ ਬਾਅਦ ਬੈਂਕਾਂ ਦੇ ਵਿੱਚ ਵੀ ਆਮ ਵਿਅਕਤੀ ਆ ਜਿਹੜੇ ਉਹ ਹਿੱਸੇਦਾਰ ਬਣੇ, ਉਹ 'ਚ ਬੈਂਕਾਂ ਦੇ ਜਿਹੜੇ ਮੁਲਾਜ਼ਮ ਆ ਪੱਕੇ ਰੱਖੇ ਸੀ, ਉਹਨਾਂ ਨੂੰ ਪੈਨਸ਼ਨ ਦਿੱਤੀ। ਇਸੇ ਤਰ੍ਹਾਂ ਜਿਹੜੇ ਏਅਰਪੋਰਟ ਸੀਗੀ, ਏਅਰਲਾਈਨਜ਼, ਟਾਟਾ ਦੀ ਸੀ ਏਅਰਲਾਈਨਜ਼, ਉਹ ਟਾਟਾ ਦੀ ਏਅਰਲਾਈਨਜ਼ ਉਹਨਾਂ ਨੇ ਉਹਦਾ ਰਾਸ਼ਟਰੀਕਰਨ ਕੀਤਾ ਗਿਆ। ਟਾਟਾ ਜੀ ਅੱਛੇ ਬੰਦੇ ਸੀ, ਉਹਨਾਂ ਨੇ ਤਾਂ ਆਪਣੇ ਆਪ ਹੀ ਆਪਣੀ ਸਵੈ ਇੱਛਾ ਦੇ ਨਾਲ ਉਹਦਾ ਰਾਸ਼ਟਰੀਕਰਨ ਕਰਾਤਾ।
ਪਰ ਉਹ ਹੁਣ ਫਿਰ ਉਹਨਾਂ ਕੋਲੇ ਚਲੀ ਗਈ ਹੈ,
ਜਿਹੜੀ ਵੰਡ ਪ੍ਰਣਾਲੀ ਹੈ
ਹੁਣ ਫਿਰ ਵਾਪਸ ਚਲੀ ਗਈ ਉਹਨਾਂ ਕੋਲੇ।
ਹੁਣ ਫਿਰ ਇਹਨਾਂ ਨੇ ਵੇਚਤੀ, ਇਹਨਾਂ ਨੇ ਵੇਚਤੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਉਹ ਅਸੀਂ ਜਿਹੜਾ ਪਬਲਿਕ ਸੈਕਟਰ ਖੜਾ ਕੀਤਾ ਸੀ, ਉਹ ਇੱਕ ਇਸ ਚੀਜ਼ ਦਾ ਹੀ ਹਿੱਸਾ ਸੀ। ਮੈਂ ਤੁਹਾਨੂੰ ਮੋਟਾ ਜਿਹਾ ਸਮਝਾ ਦਿਆਂ ਕਿਉਂਕਿ ਬਾਹਲੀ ਲੰਬੀ ਗੱਲ ਤਾਂ ਜ਼ਿਆਦਾ ਲੰਬੀ ਹੋ ਜਾਂਦੀ ਫਿਰ। ਇਹ ਇਸ ਤਰ੍ਹਾਂ ਦੀ ਜਿਹੜੀ ਹੁਣ ਗਾਂਹ ਸਾਡੀ ਹੈ ਕਿ ਜੇ ਕਿਸੇ ਬੰਦੇ ਕੋਲੇ ਹੁਣ ਹੋਰ ਬਹੁਤ ਜ਼ਿਆਦਾ ਪ੍ਰਾਪਰਟੀ ਇਕੱਠੀ ਹੋ ਗਈ, ਉਹ ਜ਼ਿਆਦਾ ਤੋਂ ਜ਼ਿਆਦਾ ਖਾਊ ਕਿੰਨਾ ਕੁ, ਉਹਦੀ ਜ਼ਰੂਰਤ ਕਿੰਨੀ ਕੁ ਹੈ। ਸੋ ਉਸ ਹਿਸਾਬ ਦੇ ਨਾਲ ਅਸੀਂ ਉਹਦਾ ਜਿਵੇਂ ਆਪਾਂ ਟੈਕਸ ਦਾ ਰੱਖਿਆ ਹੋਇਆ ਸਲੈਬ ਕਿ ਜੇ ਕਿਸੇ ਵਿਅਕਤੀ ਦੀ ਆਮਦਨ ਹੈ ਉਹ ਇੱਥੋਂ ਤੱਕ ਆਉਂਦੀ ਹੈ ਤਾਂ ਉਹਦੇ ਲਈ ਇੰਨਾ ਟੈਕਸ ਆ, ਜੇ ਜ਼ਿਆਦਾ ਵੱਧ ਜਾਂਦੀ ਆਮਦਨ ਤੇ ਉਹਦੇ ਲਈ ਟੈਕਸ ਵੱਧ ਜਾਂਦਾ। ਉਹ ਉਸੇ ਆਧਾਰ ਤੇ ਹੀ ਜਿਹੜੀ ਰਾਹੁਲ ਜੀ ਨੇ ਗੱਲ ਕੀਤੀ ਹੈ, ਕਿਉਂਕਿ ਸਾਡੇ ਕੋਲੇ ਬੜੇ ਮਾਹਰ ਬੰਦੇ ਆ, ਸਾਡੇ ਕੋਲ ਬਹੁਤ ਮਾਹਰ ਬੰਦੇ ਆ ਜਿਹੜੇ ਇਸ ਚੀਜ਼ ਦੇ ਅਰਥ ਸ਼ਾਸਤਰੀ ਆ। ਪਹਿਲਾਂ ਵੀ ਅਸੀਂ ਦੇਸ਼ ਨੂੰ ਬਹੁਤ ਉੱਪਰ ਚੱਕਿਆ ਸੀ, ਹੁਣ ਵੀ ਚੱਕਾਂਗੇ।
ਜੀ, ਜਿਹੜਾ ਸੈਮ ਪਿਟਰੋਡਾ ਜੀ ਦਾ ਬਿਆਨ ਆ ਗਿਆ ਔਰ ਉਸ ਤੋਂ ਬਾਅਦ ਬੜਾ ਬਵਾਲ ਮਚਿਆ ਕਿ ਤੁਸੀਂ ਵਿਰਾਸਤੀ ਜਿਹੜੀ ਤੁਹਾਡੀ ਵਿਰਾਸਤ ਦੇ ਵਿੱਚ ਤੁਹਾਨੂੰ ਜਾਇਦਾਦ ਮਿਲੂਗੀ ਉਹਦੇ ਵਿੱਚ ਵੀ ਸਰਕਾਰ ਦਾ ਹਿੱਸਾ ਜਿਹੜਾ ਉਹ ਹੋਣਾ ਚਾਹੀਦਾ, ਉਹਨਾਂ ਨੇ ਕਿਹਾ। ਔਰ ਉਹਨੂੰ ਇਹ ਸਮਝਿਆ ਗਿਆ ਕਿਉਂਕਿ ਸੈਮ ਪਿਟਰੋਡਾ ਤੁਹਾਡੇ NRI Overseas ਦੇ ਚੇਅਰਮੈਨ ਸੀ, ਇਸ ਕਰਕੇ ਉਹਨਾਂ ਸਮਝਿਆ ਕਿ ਪਾਰਟੀ ਦਾ ਹੀ ਜਿਹੜਾ ਉਹ ਪੁਆਇੰਟ ਆਫ View ਉਹਨਾਂ ਨੇ ਪ੍ਰੋਜੈਕਟ ਕੀਤਾ ਹੈ, ਕਿਉਂਕਿ ਪਾਰਟੀਆਂ ਇਸ ਢੰਗ ਨਾਲ ਜਿਹੜਾ ਕੁਝ ਕਰਨਾ ਹੋਵੇ ਉਹ ਪਹਿਲਾਂ ਆਪਣੇ ਲੀਡਰਾਂ ਤੋਂ ਬਿਆਨ ਦਵਾ ਦਿੰਦੀਆਂ ਨੇ, ਉਸ ਤੋਂ ਬਾਅਦ ਤੁਸੀਂ ਭਾਵੇਂ ਪਾਰਟੀ ਨੇ ਉਹਨਾਂ ਤੋਂ ਅਸਤੀਫਾ ਲੈ ਲਿਆ, ਉਹਦੇ ਬਾਰੇ ਪਾਰਟੀ ਦਾ ਕੀ ਸਟੈਂਡ ਹੈ ਕਿ ਜਿਹੜੇ ਲੋਕਾਂ ਦੀ ਵਿਰਾਸਤੀ ਜਾਇਦਾਦ ਆ ਉਹਨਾਂ ਨੂੰ ਦਾਦੇ ਪੜਦਾਦਿਆਂ ਤੋਂ ਆਈ ਹੈ ਤੇ ਉਹਨਾਂ ਵਿੱਚ ਜਦੋਂ ਕੋਈ ਵਿਅਕਤੀ ਮਰ ਜਾਏਗਾ ਉਹ ਕਹਿੰਦੇ ਉਹਦੇ ਵਿੱਚ ਵੀ ਸਰਕਾਰ ਕਹਿੰਦੀ ਹੈ ਕਿ ਸਾਡਾ ਹਿੱਸਾ ਹੋਣਾ ਚਾਹੀਦਾ, ਜਿਵੇਂ ਅਮਰੀਕਾ 'ਚ ਹੈ।
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵਿਰਾਸਤੀ ਕਾਨੂੰਨ ਬਣਿਆ ਹੋਇਆ ਹੈ, ਜੇਕਰ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਤੋਂ ਪਹਿਲਾਂ ਜਿਹੜੀਆਂ ਔਰਤਾਂ ਸੀ ਜਾਂ ਲੜਕੀਆਂ ਸੀ, ਉਹ ਆਪਣੇ ਪਿਤਾ ਦੀ ਜ਼ਮੀਨ ਜਾਇਦਾਦ ਤੋਂ ਹਿੱਸਾ ਨਹੀਂ ਲੈ ਸਕਦੀਆਂ ਸੀ।
ਜੀ।
ਉਹ ਬਰਾਬਰ ਦਾ ਅਧਿਕਾਰ ਜੇ ਦਿੱਤਾ ਤਾਂ ਕਾਂਗਰਸ ਪਾਰਟੀ ਦੇ ਸਮੇਂ ਦਿੱਤਾ। ਇਸੇ ਤਰ੍ਹਾਂ ਜਿਹੜੀ ਵਿਰਾਸਤ ਪਹਿਲਾਂ ਜਿਸ ਢੰਗ ਨਾਲ ਚੜ੍ਹਦੀ ਹੈ, ਵਿਰਾਸਤੀ ਕਾਨੂੰਨ ਪਹਿਲਾਂ ਬਣਿਆ ਹੋਇਆ, ਕਾਂਗਰਸ ਨੇ ਬਣਾਇਆ ਹੋਇਆ।
ਹੂੰ
ਤੇ ਕਾਂਗਰਸ ਦੀ ਵਿਚਾਰਧਾਰਾ ਤਾਂ ਉਹੀ ਹੈ ਕਿ ਜੇਕਰ ਕੋਈ ਵਿਅਕਤੀ ਹੈ, ਉਹਦੇ ਕੋਈ ਪਿੱਛੇ ਜੇ ਉਹਦੇ ਬੱਚੇ ਆ, ਜਿੰਨੇ ਬੱਚੇ ਆ ਉਹਨਾਂ ਦੇ ਵਿੱਚ ਪਲੱਸ ਉਹਦੀ ਜੇ ਵਿਧਵਾ ਹੈ, ਉਹਦੇ ਬਰਾਬਰ ਵੰਡੀ ਜਾਊਗੀ, ਉਹਦੇ ਤੇ ਕੋਈ ਖਰਚਾ ਨਹੀਂ ਹੋਊਗਾ, ਕੋਈ ਉਹ 'ਚ ਸਰਕਾਰ ਦੀ ਹਿੱਸੇਦਾਰੀ ਨਹੀਂ ਗੀ। ਇਹ ਕਾਨੂੰਨ ਕਾਂਗਰਸ ਦਾ ਹੀ ਬਣਾਇਆ ਹੋਇਆ ਪਹਿਲਾਂ। ਇਹ ਤਾਂ ਬਿਲਕੁਲ ਗੁੰਮਰਾਹ ਕਰਨ ਵਾਲੀ ਗੱਲ ਹੈ।
ਹੂੰ
ਠੀਕ ਹੈ, ਸੈਮ ਬਰੋਦਾ ਉਹਨਾਂ ਤੋਂ ਤਾਂ ਅਸੀਂ ਬਾਅਦ ਚ ਅਸਤੀਫਾ ਲੈ ਲਿਆ। ਜੇ ਕਿਸੇ ਬੰਦੇ ਦਾ ਕੋਈ ਨਿੱਜੀ ਵਿਚਾਰ ਹੈ, ਇਹ ਵੀ ਹੋ ਸਕਦਾ ਵੀ ਕਿਸੇ ਬੰਦੇ ਨੇ ਕੋਈ ਸਾਜ਼ਿਸ਼ ਦੇ ਤਹਿਤ ਕਿਸੇ ਬੰਦੇ ਤੋਂ ਬਿਆਨ ਦਵਾਤਾ ਹੋਵੇ, ਪਰ ਕਾਂਗਰਸ ਕੋਈ ਸਹਿਮਤੀ ਨਹੀਂ।
ਜੀ ਜੀ। ਤੁਹਾਡਾ ਵੱਡਾ ਵੋਟ ਬੈਂਕ ਜਿਹੜਾ ਆਪਾਂ ਪੰਜਾਬ ਨੂੰ ਜੇ ਵੇਖ ਲਈਏ ਤਾਂ ਉਹ ਕਿਸਾਨੀ ਜਿਹੜਾ ਭਾਈਚਾਰਾ ਬਹੁਤ ਵੱਡਾ, ਔਰ ਤੁਹਾਡੀ ਪਾਰਟੀ ਨੇ ਕਿਹਾ ਕਿ ਸਾਡੀ ਪਾਰਟੀ ਅਗਰ ਆਉਂਦੀ ਹੈ ਸੱਤਾ ਦੇ ਵਿੱਚ ਤਾਂ ਸਾਰੇ ਕਰਜ਼ੇ ਮਾਫ ਕਰ ਦਿੱਤੇ ਜਾਣਗੇ, MSP ਦੀ ਗਰੰਟੀ ਵਾਲਾ ਕਾਨੂੰਨ ਵੀ ਬਣਾ ਦਿੱਤਾ ਜਾਏਗਾ ਔਰ ਇੱਕ ਕਮਿਸ਼ਨ ਵੀ ਬਣਾ ਦਿੱਤਾ ਜਾਏਗਾ ਕਰਜ਼ਿਆਂ ਨੂੰ ਲੈ ਕੇ ਕਿਸਾਨਾਂ ਦੇ, ਜੋ ਭਵਿੱਖ ਵਿੱਚ ਫੈਸਲਾ ਲਵੇਗਾ ਕਿ ਕਿਹੜੇ ਕਰਜ਼ੇ ਮਾਫ ਕਰਨੇ ਆ, ਕਦੋਂ ਕਰਨੇ ਆ, ਕਿਵੇਂ ਕਰਨੇ ਆ ਤੇ ਕਿੰਨੇ ਕਰਨੇ ਆ। ਜਿਹੜਾ ਕਿਸਾਨੀ ਅੰਦੋਲਨ ਚੱਲਦਾ ਪਿਆ, ਇਹਦਾ ਤੇ ਤੁਹਾਡੇ ਇਸ ਪਾਰਟੀ ਦੇ ਇਸ ਏਜੰਡੇ ਨੂੰ ਤੁਸੀਂ ਮੈਚ ਜਦੋਂ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਤੁਹਾਡੀ ਕਿਸਾਨੀ ਵੋਟ ਬੈਂਕ ਦੇ ਵਿੱਚ ਕੀ ਸਥਿਤੀ ਹੈ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਕਿਸਾਨੀ ਜਥੇਬੰਦੀਆਂ ਉਹਨਾਂ ਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਜਗਰਾਉਂ ਇਕੱਠ ਕਰਕੇ ਕਾਂਗਰਸ ਦੀ ਹਮਾਇਤ ਕਰਨ ਦਾ ਐਲਾਨ ਕਰ ਦਿੱਤਾ ਗਿਆ। ਪਹਿਲਾਂ ਵੀ ਜਦੋਂ ਅੰਦੋਲਨ ਚੱਲਿਆ ਸੀ ਦਿੱਲੀ 'ਚ, ਉਦੋਂ ਵੀ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਮੈਂਬਰ ਉਹਦੇ ਪਾਰਲੀਮੈਂਟ ਦੇ ਬਾਹਰ ਧਰਨਾ ਦਿੱਤਾ ਲਗਾਤਾਰ ਕਿਸਾਨੀ ਜਿਹੜਾ ਅੰਦੋਲਨ ਉਹਦੇ ਹੱਕ ਦੇ ਵਿੱਚ।
ਹੂੰ
ਇਸੇ ਤਰ੍ਹਾਂ ਸਾਡੇ ਨੇਤਾ ਰਾਹੁਲ ਗਾਂਧੀ ਜੀ ਖੁਦ ਟਰੈਕਟਰ ਚਲਾ ਕੇ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਤੇ ਪਾਰਲੀਮੈਂਟ ਦੇ ਅੰਦਰ ਵੀ ਅਸੀਂ ਆਵਾਜ਼ ਚੱਕੀ। ਉਸ ਤੋਂ ਬਾਅਦ ਹੀ ਨਰਿੰਦਰ ਮੋਦੀ ਨੂੰ ਮਜਬੂਰ ਹੋਣਾ ਪਿਆ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ। ਇਸੇ ਤਰ੍ਹਾਂ ਕਿਸਾਨ ਪਹਿਲਾਂ ਵੀ ਜਿਹੜਾ ਅਸੀਂ ਕੰਮ ਕੀਤਾ ਹੈ ਪੰਜਾਬ ਦੇ ਵਿੱਚ ਹੀ, ਜੇ ਆਪਾਂ ਲਾ ਲਈਏ ਤਾਂ ਪੰਜਾਬ ਦੇ ਵਿੱਚ ਹੀ ਜਿਹੜਾ ਇੱਥੋਂ ਭਾਖੜਾ ਡੈਮ ਬਣਾ ਕੇ ਬਿਜਲੀ ਦਿੱਤੀ, ਫਿਰ ਖੇਤੀਬਾੜੀ ਯੂਨੀਵਰਸਿਟੀ ਬਣਾਈ ਪੰਜਾਬ ਦੇ ਵਿੱਚ ਲੁਧਿਆਣੇ, ਤੇ ਜਿਹੜੀਆਂ ਮੰਡੀਆਂ ਬਣਾਈਆਂ, ਇਹ ਸਾਰਾ ਕੁਝ ਕਾਂਗਰਸ ਦੇ ਸਮੇਂ ਹੋਇਆ।
ਹੂੰ
ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ ਅਸੀਂ ਬੀਜ ਤੇ ਕੀੜੇ ਮਾਰ, ਉਦੋਂ ਤਾਂ ਬਹੁਤ ਵੱਡੀ ਸਮੱਸਿਆ ਸੀ, ਅੱਜ ਤਾਂ ਹਰ ਇੱਕ ਥਾਂ ਤੋਂ ਮਿਲ ਜਾਂਦੇ ਆ, ਰੇਹਾਂ ਸਪਰੇਆਂ ਮਿਲ ਜਾਂਦੀਆਂ, ਬੀਜ ਮਿਲ ਜਾਂਦੇ ਆ। ਉਸ ਵੇਲੇ ਬਹੁਤ ਵੱਡੀ ਸਮੱਸਿਆ ਸੀ। ਉਹ ਵੰਡ ਪ੍ਰਣਾਲੀ ਫਿਰ ਅਸੀਂ ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ, ਕੋਆਪਰੇਟਿਵ ਸੁਸਾਇਟੀਆਂ ਵੀ ਸਾਡੀ ਕਾਂਗਰਸ ਦੇ ਸਮੇਂ ਪ੍ਰਤਾਪ ਸਿੰਘ ਕੈਰੋਂ ਉਦੋਂ ਸੀ ਸਾਡੇ ਮੁੱਖ ਮੰਤਰੀ, ਉਹਨਾਂ ਨੇ ਸ਼ੁਰੂ ਕੀਤੀਆਂ ਸੀ। ਸੋ ਕਿਸਾਨੀ ਦੇ ਨਾਲ ਕਾਂਗਰਸ ਪਾਰਟੀ ਦਾ ਪਹਿਲਾਂ ਤੋਂ ਹੀ ਬਹੁਤ ਵੱਡਾ ਲਗਾਅ ਰਿਹਾ, ਕਿਉਂਕਿ ਕਿਸਾਨੀ ਸਾਡੀ ਜਿਹੜੀ ਅਰਥ ਵਿਵਸਥਾ ਹੈ ਉਹਦੀ ਰੀੜ੍ਹ ਦੀ ਹੱਡੀ ਹੈ। ਅੱਜ ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਜੇ ਕਿਤੇ ਇੰਪਲਾਈਮੈਂਟ ਹੋ ਰਹੀ ਆ, ਉਹ ਖੇਤੀ ਸੈਕਟਰ ਤੋਂ ਹੋ ਰਹੀ ਹੈ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ। ਇਸ ਕਰਕੇ ਕਾਂਗਰਸ ਨੇ ਹਮੇਸ਼ਾ ਹੀ ਇਹ ਖੇਤੀ ਸੈਕਟਰ ਨੂੰ ਚੱਕਿਆ, ਹਮੇਸ਼ਾ ਹੀ ਪ੍ਰਮੋਟ ਕੀਤਾ। ਤੇ ਇਸੇ ਤਰ੍ਹਾਂ ਜਿਹੜੇ ਖੇਤੀ ਨਾਲ ਜੁੜੇ ਹੋਏ ਮਜ਼ਦੂਰ ਹੈ, ਉਹਨਾਂ ਦੀ ਜ਼ਿੰਦਗੀ ਨੂੰ ਵੀ ਵਧੀਆ ਢੰਗ ਦੇ ਨਾਲ ਚਲਾਉਣ ਦੇ ਲਈ ਅਸੀਂ ਹਮੇਸ਼ਾ ਪਹਿਲਾਂ ਵੀ ਸਕੀਮਾਂ ਲੈ ਕੇ ਆਏ ਹਾਂ, ਹੁਣ ਵੀ ਲੈ ਕੇ ਆਵਾਂਗੇ।
ਤੁਸੀਂ
ਕਿਉਂਕਿ ਇਹ ਦੋ ਤਰ੍ਹਾਂ ਦੇ ਕਿਸਾਨ ਹੈ, ਇੱਕ ਜ਼ਮੀਨ ਵਾਲੇ ਕਿਸਾਨ, ਇੱਕ ਬੇਜ਼ਮੀਨੇ ਕਿਸਾਨ ਜਿਹੜੇ ਖੇਤੀ ਕਰਦੇ ਆ।
ਤੁਸੀਂ ਜਗਰਾਉਂ ਦੀ ਗੱਲ ਕੀਤੀ ਹੈ ਕਿ ਜਗਰਾਉਂ ਦੀ ਰੈਲੀ ਨੇ, ਕਿਸਾਨਾਂ ਨੇ ਕਾਂਗਰਸ ਨੂੰ ਜਿਹੜਾ ਉਹ ਸਮਰਥਨ ਦੇਣ ਦੀ ਗੱਲ ਕੀਤੀ ਹੈ, ਕੋਈ ਸਪਸ਼ਟ ਰੂਪ ਦੇ ਵਿੱਚ ਤਾਂ ਨਹੀਂ, ਤੁਸੀਂ ਸਿੰਬੋਲਿਕ ਤੌਰ ਤੇ ਗੱਲ ਕਰਦੇ ਹੋ ਜਾਂ ਉਹਨਾਂ ਨੇ ਸਪਸ਼ਟ ਰੂਪ ਤਾਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਖੜੇ ਹੋਏ?
ਨਹੀਂ, ਜਦੋਂ ਉਹਨਾਂ ਨੇ ਕਿਹਾ ਮੋਦੀ ਨੂੰ ਹਰਾਉਣਾ ਇਹਦਾ ਮਤਲਬ ਤੁਸੀਂ ਸਮਝੋ ਨਾ,
ਜੀ, ਤੁਸੀਂ ਉਹਦੀ ਰੀਡਿੰਗ ਜਿਹੜੀ ਆ
ਮੋਦੀ ਦੇ ਸਾਹਮਣੇ ਤਾਂ ਇੱਕ ਹੀ ਧਿਰ ਖੜੀ ਹੈ ਨਾ, ਇੱਕ ਹੀ ਧਿਰ ਖੜੀ ਹੈ ਕਾਂਗਰਸ।
ਸੋ ਤੁਸੀਂ ਡਿਕੋਡ ਕਰਦੇ ਹੋ ਉਹਨਾਂ ਦੇ ਮੈਸੇਜ ਨੂੰ।
ਜੇ ਆਪਾਂ ਕਹੀਏ ਅਕਾਲੀ ਦਲ ਥੋੜ੍ਹਾ ਮੋਦੀ ਨੂੰ ਹਰਾਊਗਾ।
ਜੀ ਜੀ ਜੀ
ਜੇ ਆਪਾਂ ਗੱਲ ਅਕਾਲੀ ਦਲ ਥੋੜ੍ਹਾ ਮੋਦੀ ਨੂੰ ਹਰਾ ਸਕਦਾ ਵੀ ਪ੍ਰਧਾਨ ਮੰਤਰੀ ਆਪਦਾ ਬਣਾ ਲੈਣਗੇ।
ਸੋ ਤੁਸੀਂ ਉਹਨਾਂ ਦੀ ਰੈਲੀ ਦੇ ਵਿੱਚ ਦਿੱਤੇ ਸੁਨੇਹੇ ਨੂੰ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਉਹ ਕਿਸਾਨ ਵਿਰੋਧ ਕਰਦੇ ਨੇ ਭਾਰਤੀ ਜਨਤਾ ਪਾਰਟੀ ਦਾ, ਸੋ ਤੁਸੀਂ ਉਹਨੂੰ ਡਿਕੋਡ ਕਰਦੇ ਹੋ ਕਿ ਉਹ ਜਿਹੜੀਆਂ ਵੋਟਾਂ ਤੁਹਾਨੂੰ ਪੈਣਗੀਆਂ।
ਮੋਦੀ ਨੂੰ ਤਾਂ ਕਾਂਗਰਸ ਹੀ ਹਰਾ ਸਕਦੀ ਹੈ।
ਸੋ ਬਹੁਤ ਬਹੁਤ ਸ਼ੁਕਰੀਆ Sikhawala ਸਾਹਿਬ, ਬਹੁਤ ਵਿਸਤਾਰ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਬੜੀ ਤੁਸੀਂ ਗੱਲਾਂ ਸਾਡੇ ਨਾਲ ਕੀਤੀਆਂ ਨੇ। ਸੋ ਲੋਕਾਂ ਨੇ ਤੁਹਾਡੀਆਂ ਗੱਲਾਂ ਸੁਣ ਕੇ ਹੁਣ ਜੋ ਪਿਛਲੇ ਦਿਨਾਂ ਦੇ ਦੌਰਾਨ ਜੋ ਪਾਰਟੀਆਂ ਆਪੋ ਆਪਣੇ ਲੈਵਲ ਤੇ ਕੋਸ਼ਿਸ਼ ਕਰਦੀਆਂ ਰਹੀਆਂ ਨੇ ਲੋਕਾਂ ਤੱਕ, ਵੋਟਰਾਂ ਤੱਕ ਪਹੁੰਚਣ ਦੀਆਂ, ਜੋ ਵਾਅਦੇ ਉਹਨਾਂ ਨੇ ਕੀਤੇ ਨੇ, ਔਰ ਪਾਰਟੀਆਂ ਪਿਛੋਕੜ ਵੇਖ ਕੇ, ਮੌਜੂਦਾ ਪਾਰਟੀ ਦੀਆਂ ਸਿਧਾਂਤਾਂ ਨੂੰ ਵੇਖ ਕੇ, ਪਾਰਟੀ ਦੇ ਉਮੀਦਵਾਰਾਂ ਨੂੰ ਵੇਖ ਕੇ ਫੈਸਲਾ ਕਰਨਗੇ ਔਰ 1 ਜੂਨ ਨੂੰ ਫੈਸਲਾ ਕਰ ਦੇਣਾ ਹੈ ਕਿ 4 ਜੂਨ ਨੂੰ ਕਿਹੜੀ ਪਾਰਟੀ ਨੂੰ ਉਹਨਾਂ ਨੇ ਕੇਂਦਰ ਦੇ ਵਿੱਚ, ਪੰਜਾਬ ਦੇ ਵਿੱਚੋਂ ਸਮਰਥਨ ਦੇਣਾ ਹੈ ਔਰ ਕੇਂਦਰ ਦੇ ਵਿੱਚ ਕਿਹੜੀ ਪਾਰਟੀ ਆਉਣੀ ਹੈ। ਤੁਹਾਡਾ ਸਾਡੇ ਨਾਲ ਜੁੜਨ ਲਈ Sikhawala ਸਾਹਿਬ ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਹੀ ਮੈਨੂੰ ਦਿਓ ਇੱਥੇ ਇਜਾਜ਼ਤ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।